ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਪਲੇਟਾਂ ਦੀ। ਆਪਾਂ ਨੇ ਲਾਈਨਿੰਗ ਵਾਲੇ ਸ਼ਰਟ ਦੇ ਕਿਸ ਤਰ੍ਹਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਆ, ਪਲੇਟਾਂ ਪਾਉਣੀਆਂ ਵੀ ਦੱਸਾਂਗੇ, ਨਿਸ਼ਾਨ ਲਗਾਉਣੇ ਵੀ ਦੱਸਾਂਗੇ ਤੇ ਭਾਰੇ ਨਾਪ ਤੇ ਪਤਲੇ ਨਾਪ ਬਾਰੇ ਵੀ ਦੱਸਾਂਗੇ ਆਪਾਂ ਵੀ ਉਹਨਾਂ ਦੇ ਨਿਸ਼ਾਨ ਤੁਸੀਂ ਕਿਸ ਤਰੀਕੇ ਨਾਲ ਲਗਾਉਣੇ ਆ ਤੇ ਕਿੰਨਾ ਗੈਪ ਪਾਉਣਾ ਆਪਸ ਵਿੱਚ। ਆਪਾਂ ਵੀਡੀਓ ਨੂੰ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹਿਣਾਗਾ। ਸਭ ਤੋਂ ਪਹਿਲਾਂ ਦੇਖੋ, ਆਪਾਂ ਨੇ ਸੂਟ ਦੀ ਕਟਿੰਗ ਕਰੀ ਹੋਈ, ਆਪਣੇ ਕੋਲੇ ਆ ਸੀਗਾ ਕਾਫੀ ਸ਼ੇਡ ਦੇ ਵਿੱਚ ਸੂਟ ਆਗਾ। ਸੂਟ ਦੀ ਕਟਿੰਗ ਆਪਾਂ ਕਰ ਚੁੱਕੇ ਆਂਗੇ। ਇਹਦੇ ਉੱਪਰ ਰੱਖ ਕੇ ਆਪਾਂ ਨੇ ਲਾਈਨਿੰਗ ਦੀ ਕਟਿੰਗ ਵੀ ਕਰ ਰੱਖੀ ਹੈਗੀ। ਦੇਖੋ, ਦੋਨੇ ਪੱਲੇ ਨੇ ਆਪਣੇ ਕੋਲੇ, ਫਰੰਟ ਤੇ ਬੈਕ। ਹੁਣ ਆਪਾਂ ਤੁਹਾਨੂੰ ਇਹਦੇ ਪਲੇਟਾਂ ਦੇ ਨਿਸ਼ਾਨ ਲਗਾਉਣ ਵੇਲੇ ਦੱਸਣਾ ਵੀ ਕਿਸ ਤਰ੍ਹਾਂ ਨਿਸ਼ਾਨ ਲਗਾਉਣੇ ਨੇ। ਇਹ ਆਪਣੇ ਕੋਲੇ ਸੂਟ ਹੈਗਾ, ਛਾਤੀ ਦੇ ਵਿੱਚੋਂ 17 ਇੰਚ ਆ, ਕਮਰ ਇਹਦੀ ਹੈਗੀ ਆ 15, ਹਿੱਪ ਹੈਗੀ ਆ 18 ਇੰਚ। ਇਹਦੀ ਲੰਬਾਈ ਟੋਟਲ ਆਪਣੇ ਕੋਲੇ 37 ਇੰਚ ਆ। ਮੰਨ ਲਓ ਹਾਈਟ ਦੇ ਵਿੱਚ ਵੀ ਘੱਟ ਆ ਜਿਨ੍ਹਾਂ ਦਾ ਇਹ ਸੂਟ ਹੈਗਾ। ਜਿਹੜਾ ਫਰੰਟ ਗਲਾ ਉਹ ਆਪਾਂ ਨੇ 6.5 ਇੰਚ ਪਾਉਣਾ ਇਹਦਾ ਤੇ ਬੈਕ ਆਪਾਂ ਇਹਦਾ ਕੱਢਾਂਗੇ 5.5 ਇੰਚ। ਹਾਂਜੀ, ਆਪਾਂ ਤੁਹਾਨੂੰ ਤਿੰਨੇ ਤਰੀਕਿਆਂ ਦੇ ਵਿੱਚ ਦੱਸਾਂਗੇ ਵੀ ਜੇ ਤੁਸੀਂ ਹਾਈਟ ਛੋਟੀ ਆ ਜਾਂ ਮੰਨ ਲਓ ਮਧਰਾ ਲੰਬਾ ਪਚਵੇਂ ਵੀ ਕਹਿ ਸਕਦੇ ਆਂਗੇ ਤੇ ਭਾਰੇ ਨਾਪ ਦੇ ਵਿੱਚ ਵੀ ਤੁਸੀਂ ਪਲੇਟਾਂ ਦੇ ਨਿਸ਼ਾਨ ਕਿਸ ਤਰੀਕੇ ਨਾਲ ਲਗਾਉਣੇ ਆ, ਕਿੰਨੀ ਕੀ ਮੈਕਸਿਮਮ ਉਹਨਾਂ ਦਾ ਨੀਚੇ ਪਲੇਟ ਪੈਂਦੀ ਆ ਤੇ ਆ ਮੋਢੇ ਤੋਂ ਨੀਚੇ ਆਪਾਂ ਜਿਹੜੀ ਸਾਈਡ ਪਲੇਟ ਆ ਉਹ ਕਿੱਥੋਂ ਤੱਕ ਲੈ ਕੇ ਜਾਣੀ ਆ। ਤੇ ਇੱਕ ਆਪਾਂ ਨੇ ਤੁਹਾਨੂੰ ਦੱਸਣਾਗਾ ਵੀ ਜਿਹੜੇ ਕਿਸੇ ਵੀ ਨਾਪ ਦੇ ਤੁਸੀਂ ਜਿਵੇਂ ਮੰਨ ਲਓ ਆਹ ਸਾਈਡ ਸਿਲਾਈ ਤੋਂ ਜ਼ਿਆਦਾਤਰ ਸਾਨੂੰ ਕਮੈਂਟਾਂ ਵਿੱਚ ਪੁੱਛਦੇ ਹੁੰਦੇ ਆ ਵੀ ਤੁਸੀਂ ਜਿਹੜਾ ਨੀਚੇ ਵਾਲਾ ਨਿਸ਼ਾਨ ਆ ਇਹ ਉੱਪਰੋਂ ਕਿੰਨੇ ਇੰਚ ਤੇ ਲਗਾਉਣੇ ਹੋ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਕਵਰ ਕਰਾਂਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾਗਾ। ਤਿੰਨੇ ਚਾਰੇ ਆਪਾਂ ਸਾਈਜ਼ਾਂ ਦੇ ਵਿੱਚ ਦੱਸਾਂਗੇ, ਪਤਲੇ ਨਾਪ ਦੇ ਵਿੱਚ ਵੀ, ਹਾਈਟ ਲੰਬੀ ਛੋਟੀ ਜੋ ਵੀ ਆ ਮੰਨ ਲਓ ਉਸੇ ਹਿਸਾਬ ਨਾਲ ਤੁਹਾਨੂੰ ਦੱਸਣਾਗਾ। ਆਪਾਂ ਸਾਰਾ ਇਸ ਵੀਡੀਓ ਦੇ ਵਿੱਚ ਕਵਰ ਕਰਨਾਗਾ। ਹੁਣ ਮੰਨ ਲਓ ਇਹ ਆਪਣੇ ਕੋਲੇ medium ਹਾਈਟ ਆ ਮੰਨ ਲਓ ਇਹਨਾਂ ਦੀ, ਨਾ ਹੀ ਇਹਨਾਂ ਨੂੰ ਆਪਾਂ ਜ਼ਿਆਦਾ ਲੰਬਾ ਕਹਿ ਸਕਦੇ ਹਾਂ ਤੇ ਨਾ ਹੀ ਜ਼ਿਆਦਾ ਮਧਰੇ ਨੇ। ਇਹਨਾਂ ਦੇ ਆਪਾਂ ਪਲੇਟ ਦੇ ਬਿਲਕੁਲ ਕੁੜੀ ਦਾ ਸੂਟ ਆ। ਦੇਖੋ ਇਹ ਛਾਤੀ ਦੇ ਵਿੱਚੋਂ 17, ਕਮਰ 15, ਹਿੱਪ ਇਹਨਾਂ ਦੀ 18 ਤੇ ਆਪਾਂ ਪਲੇਟਾਂ ਦਾ ਨਿਸ਼ਾਨ ਸਿਰਫ 10 ਇੰਚ ਤੇ ਹੀ ਨਿਸ਼ਾਨ ਲਗਾਉਣਾ। ਆਪਣੀ ਪਲੇਟ ਰੈਡੀ ਬਿਲਕੁਲ ਉੱਪਰੋਂ ਤੀਰੇ ਵਗੈਰਾ ਦੇ ਵਿੱਚੋਂ ਆ ਕੇ 9.5 ਇੰਚ ਤੇ ਰੈਡੀ ਰਹਿ ਜੂਗੀ, ਤਾਂ ਮੈਂ 10 ਇੰਚ ਤੇ ਨਿਸ਼ਾਨ ਲਗਾ ਰਹੀ ਹਾਂ। ਦੇਖੋ, ਪਹਿਲਾਂ ਤੁਹਾਨੂੰ ਮੈਂ ਇਹ ਨਾਪ ਦੇ ਦੱਸੂੰਗੀ, ਫਿਰ ਇਸੇ ਉੱਪਰ ਆਪਾਂ ਅਲੱਗ-ਅਲੱਗ ਤੁਹਾਨੂੰ ਸਾਈਜ਼ਾਂ ਦੇ ਜਿਵੇਂ ਮੰਨ ਲਓ ਬਾਕੀ ਦਾ ਪਲੇਟ ਦਾ ਨਿਸ਼ਾਨ ਆਪਾਂ ਉੱਪਰ ਨੀਚੇ ਕਰਨਾ ਹੀ ਹੁੰਦਾਗਾ, ਆਹ ਚੀਜ਼ ਦਾ ਦੱਸੂੰ ਵੀ ਇੱਥੋਂ ਤੁਸੀਂ ਕਿੰਨਾ ਰੱਖਣਾ ਹੋਊਗਾ। ਹੁਣ ਮੰਨ ਲਓ ਇੰਨੇ ਪਤਲੇ ਨਾਪ ਦੇ ਵਿੱਚ ਆਪਾਂ ਇੱਥੋਂ ਜਿਹੜਾ ਸੈਂਟਰ ਵਾਲਾ ਗੈਪ ਲਵਾਂਗੇ 3.25 ਦਾ, ਮੰਨ ਲਈਏ 6.5 ਇੰਚ ਦਾ ਲਵਾਂਗੇ। ਜਿਹੜੀ ਪਲੇਟ ਹੋਊਗੀ ਉਹ ਆਪਾਂ ਲੰਬੀ 6 ਇੰਚ ਰੱਖਾਂਗੇ ਕਿਉਂਕਿ ਹਾਈਟ ਇਹਨਾਂ ਦੀ ਘੱਟ ਆ ਗਈ। ਜੇ ਹਾਈਟ ਲੰਬੀ ਹੋਵੇ ਤਾਂ ਆਪਾਂ 6.5 ਕਰ ਲਾਂਗੇ, ਜੇ ਜ਼ਿਆਦਾ ਹੀ ਹਾਈਟ ਲੰਬੀ ਆ ਤਾਂ ਆਪਾਂ ਇਹ ਲੰਬੀ ਪਲੇਟ ਫਰੰਟ ਵਾਲੀ, ਜੇ ਪੇਟ ਬਾਹਰ ਨਾ ਹੋਵੇ, ਮੰਨ ਲਓ ਬਿਲਕੁਲ ਸਿੱਧੇ ਹੋਣ, ਮੰਨ ਲਓ ਪੇਟ ਨਾ ਉਹਨਾਂ ਦਾ ਨਜ਼ਰ ਆਉਂਦਾ ਹੋਵੇ ਤਾਂ ਆਪਾਂ 7 ਇੰਚ ਰੱਖ ਸਕਦੇ ਆਂਗੇ। ਦੇਖੋ, ਤਾਂ ਆਪਾਂ ਇਹਨਾਂ ਨੇ 6 ਇੰਚ ਪਲੇਟ ਦਾ ਨਿਸ਼ਾਨ ਲਗਾਇਆ, 3.25 ਇੰਚ ਨੀਚੇ ਨੂੰ। ਦੇਖੋ, ਆਹ ਆਪਣਾ ਨਿਸ਼ਾਨ ਆ ਗਿਆ ਲੰਬੀ ਪਲੇਟ ਦਾ। ਤਾਂ ਆਪਾਂ ਇਸ ਤਰ੍ਹਾਂ ਮਾਰਕ ਕਰਕੇ ਤੁਹਾਨੂੰ ਮੈਂ ਦਿਖਾ ਦਿੰਨੀ ਆ। ਦੇਖੋ, ਪੂਰਾ ਪ੍ਰੋਪਰ 6 ਇੰਚ ਦਾ ਹੋ ਗਿਆ। ਹੁਣ ਜਿਹੜੀ ਆਪਾਂ ਸਾਈਡ ਪਲੇਟ ਪਾਉਣੀ ਆ ਉਹ ਆਪਾਂ ਇੱਥੋਂ ਲਵਾਂਗੇ 1.25 ਇੰਚ ਤੇ ਲੈਣੀ ਆ, ਕਿਉਂਕਿ ਨਾਪ ਦੇ ਹਿਸਾਬ ਨਾਲ ਹੀ ਆਪਾਂ ਪਲੇਟਾਂ ਦਾ ਜਿਹੜਾ ਆਪਸ ਦੇ ਵਿੱਚ ਗੈਪ ਕਰਦੇ ਹੁੰਨੇ ਆ ਉਹ ਪਾਉਣੇ ਹੁੰਨੇ ਆ। ਹੁਣ ਜਿਹੜਾ ਤੁਸੀਂ ਇੰਨੇ ਨਾਪ ਦੇ ਵਿੱਚ ਤਾਂ ਉੱਪਰ ਵਾਲੀ ਸਿਲਾਈ ਦਾ ਦੇਖੋ ਕਿੰਨਾ ਲਓਗੇ, ਮੋਢੇ ਤੋਂ ਲੈ ਕੇ ਨੀਚੇ ਤੱਕ ਮੈਂ ਰੱਖੂੰਗੀ 6 ਇੰਚ ਤੋਂ।
ਪਹਿਲਾਂ ਤੁਹਾਨੂੰ ਮੈਂ ਇਸੇ ਨਾਪ ਦੇ ਵਿੱਚ ਦੱਸੂੰਗੀ ਵੀ ਪਲੇਟਾਂ ਦਾ ਸਾਈਜ਼ ਆਪਾਂ ਕਿਵੇਂ ਲੈ ਸਕਦੇ ਹਾਂ। ਦੇਖੋ, ਆਹ ਆਪਣਾ ਸਾਈਡ ਪਲੇਟ ਹੋ ਗਈ। ਹੁਣ ਜਿਹੜੀ ਉੱਪਰ ਵਾਲੀ ਲੈਣੀ ਆ ਆਪਾਂ ਨੇ, ਉੱਪਰ ਵਾਲੀ ਪਲੇਟ ਦਾ ਨਿਸ਼ਾਨ ਲਵਾਂਗੇ ਆਪਾਂ 1.5 1.75 ਦੇ ਵਿੱਚ ਲਵਾਂਗੇ। ਇਹਦਾ ਨਿਸ਼ਾਨ ਤੁਸੀਂ ਨੇ ਕਿਸ ਤਰੀਕੇ ਨਾਲ ਲਗਾਉਣਾ, ਦੇਖੋ ਤੁਸੀਂ ਜਾਂ ਤਾਂ ਇਹਦੇ ਬਰਾਬਰ ਰੱਖ ਸਕਦੇ ਹੋ, ਐਦਾਂ ਤੁਹਾਨੂੰ ਨਹੀਂ ਵੀ ਪਤਾ ਚੱਲਦਾ ਤਾਂ ਤੁਸੀਂ ਜਿਹੜੀ ਆਪਣੀ ਮੰਨ ਲਓ ਆਹ ਗਲਾਈ ਬਣੀ ਹੁੰਦੀ ਹੈ ਸ਼ਰਟ ਦੀ, ਆਪਣੇ ਆਹ ਗਲਾਈ ਪਾਈ ਹੋਈ ਆ, ਆਹ ਵਾਲੀ ਗਲਾਈ ਪਾਈ ਹੋਈ ਆ, ਤੁਸੀਂ ਨੇ ਇਹਦਾ ਕੀ ਕਰਨਾ ਹੋਊਗਾ, ਜਮਾ ਸੈਂਟਰ ਦੇ ਵਿੱਚੋਂ ਨਹੀਂ ਨਿਸ਼ਾਨ ਆਊਗਾ ਇਹ ਤੁਹਾਡਾ, ਹਲਕਾ ਜਿਹਾ ਹਾਫ ਇੰਚ ਗਲਾਈ ਤੋਂ ਇੱਧਰ, ਮੰਨ ਲਓ ਜਿਹੜੀ ਆਪਣੀ ਆ ਚੌਰਸ ਚੀਜ਼ ਬਣ ਰਹੀ ਹੈਗੀ, ਖੂੰਜਾ ਬਣ ਰਿਹਾ, ਇਹਦੇ ਬਿਲਕੁਲ ਜੇ ਆਪਾਂ ਇਸ ਤਰ੍ਹਾਂ ਲਵਾਂਗੇ ਤਾਂ ਪਲੋਈ ਕੀ ਹੈ ਗਲੇ ਦੇ ਉੱਪਰ ਚਲੀ ਜਾਊਗੀ। ਤੁਸੀਂ ਜਦੋਂ ਵੀ ਉੱਪਰ ਵਾਲੀ ਪਲੋਈ ਦਾ ਨਿਸ਼ਾਨ ਲਗਾਓਗੇ ਤਾਂ ਹਾਫ ਇੰਚ ਨੀਚੇ ਨੂੰ, ਮੰਨ ਲਓ ਮੋਢੇ ਵੱਲ ਨੂੰ ਲੈ ਕੇ ਜਾਓਗੇ ਇੱਧਰਲੀ ਸਾਈਡ ਨੂੰ। ਜਿਹੜੀ ਆਪਾਂ ਨੇ ਲੰਬੀ ਪਲੇਟ ਲਗਾਈ ਆ ਉਦੋਂ ਬਿਲਕੁਲ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਸਕਦੇ ਹੋ। ਦੇਖੋ ਜਿਹੜਾ ਮੈਂ ਪੁਆਇੰਟ ਲਗਾਇਆ ਹੈਗਾ ਬਿਲਕੁਲ ਉਸੇ ਨਿਸ਼ਾਨ ਤੇ ਆ ਰਿਹਾ, ਹਾਫ ਇੰਚ ਦਾ ਫਰਕ ਪਾਇਆ ਹੋਇਆ। ਬਹੁਤ ਹੀ ਸਹੀ ਤਰੀਕੇ ਨਾਲ ਪਲੇਟਾਂ ਦੇ ਨਿਸ਼ਾਨ ਲੱਗਣਗੇ, ਇਸ ਤਰ੍ਹਾਂ ਨਹੀਂ ਹੋਊਗਾ ਤਾਂ ਜਾਂ ਪਲੇਟ ਉੱਪਰ ਨੀਚੇ ਚਲਿਆ ਜਾਊਗਾ ਜਾਂ ਜ਼ਿਆਦਾ ਸਾਈਡ ਤੇ ਚਲਿਆ ਜਾਊਗਾ। ਤੁਸੀਂ ਜਦੋਂ ਵੀ ਪਲੇਟਾਂ ਦਾ ਨਿਸ਼ਾਨ ਲਗਾਉਂਦੇ ਹੋ, ਜਿਹੜੀ ਆਪਾਂ ਨੇ ਆ ਗਲਾਈ ਪਾਈ ਹੁੰਦੀ ਆ, ਗਲਾਈ ਤੋਂ ਹਾਫ ਇੰਚ ਇੱਧਰ ਨੂੰ ਬਾਹਰਲੀ ਸਾਈਡ ਵੱਲ, ਮੰਨ ਲਓ ਜਿੱਧਰ ਆਪਾਂ ਨੇ ਸਾਈਡ ਸਿਲਾਈ ਪਾਉਣੀ ਹੁੰਦੀ ਆ ਉਧਰ ਨੂੰ ਲਗਾ ਕੇ ਲੰਬੀ ਪਲੇਟ ਤੋਂ ਬਿਲਕੁਲ ਸਿੱਧਾ ਖਿੱਚ ਲੈਣਾਗਾ। ਇਹ ਸੀ ਆਪਾਂ 17, 15, 18 ਦੇ ਨਾਪ ਵਿੱਚ ਪਲੇਟਾਂ ਦਾ ਨਿਸ਼ਾਨ। ਹੁਣ ਜਿਵੇਂ ਆਪਾਂ ਨੇ ਇਦੋਂ ਹੈਵੀ ਨਾਪ ਦੇ ਵਿੱਚ ਬਣਾਉਣਾਗਾ, ਮੰਨ ਲਓ ਤੁਸੀਂ 19 ਤੋਂ ਲੈ ਕੇ 21, 22 ਦੇ ਵਿੱਚ ਬਣਾ ਸਕਦੇ ਹੋ। ਜਿਵੇਂ ਤੁਸੀਂ ਹੁਣ ਜੇ ਤੁਸੀਂ ਦੇਖੋ ਨਾਪ ਮੰਨ ਲਓ ਪਲੇਟਾਂ ਦਾ ਨਿਸ਼ਾਨ ਲਗਾਉਣਾਗਾ ਚੈਸਟ ਚੋਂ 19 ਤੋਂ ਲੈ ਕੇ 20.5 ਤੱਕ ਦਾ, ਤਾਂ ਤੁਸੀਂ ਪਲੇਟ ਦਾ ਨਿਸ਼ਾਨ ਹੋਊਗਾ 11, 11.5 ਦੇ ਵਿੱਚ ਲਗਾ ਸਕਦੇ ਹੋ, 11.5 ਤੱਕ, ਜੇ ਤੁਹਾਡਾ ਚੈਸਟ ਦਾ ਨਾਪ 20.5 ਤੱਕ ਜਾ ਰਿਹਾ। ਜੇ ਨਾਪ ਇਦੋਂ ਉੱਪਰ ਜਾਊਗਾ, ਮੰਨ ਲਓ 22, 23, 24 ਇੰਚ ਲੂਜ਼ ਆ ਚੈਸਟ ਦੇ ਵਿੱਚੋਂ, ਤਾਂ ਤੁਸੀਂ ਪਲੇਟ ਦਾ ਨਿਸ਼ਾਨ 12, 12.5 ਦੇ ਵਿੱਚ ਲੰਬੀ ਪਲੇਟ ਲਗਾਓਗੇ। ਜੇ ਚੈਸਟ ਦੇ ਵਿੱਚੋਂ ਇੰਨਾ ਨਾਪ ਆ ਰਿਹਾ, ਮੰਨ ਲਓ 21, 22, 23, 24 ਜੋ ਵੀ ਮੰਨ ਲਓ ਇਸ ਤਰ੍ਹਾਂ ਦੇ ਨਾਪ ਹਿਸਾਬ ਨਾਲ 12 ਇੰਚ ਤੇ ਉਹਨਾਂ ਦੀ ਜਿਹੜੀ ਆ ਸਾਈਡ ਪਲੇਟ ਹੋਊਗੀ ਉਹ ਵੀ ਉਸੇ ਹਿਸਾਬ ਨਾਲ ਹੀ ਨੀਚੇ ਜਾਊਗੀ। ਮੰਨ ਲਓ ਜੇ ਆਪਾਂ ਇੰਨੇ ਨਾਪ ਦੇ ਵਿੱਚ ਸ਼ਰਟ ਬਣਾ ਰਹੇ ਹਾਂ ਤਾਂ ਉਹਨਾਂ ਦੀ ਜਿਹੜੀ ਸਾਈਡ ਪਲੇਟ ਹੋਊਗੀ 7, 7.5 ਦੇ ਵਿੱਚ ਜਾਊਗੀ। ਤੁਸੀਂ ਨੇ ਜੇ ਜ਼ਿਆਦਾ ਪਲੇਟ ਦੇ ਉੱਪਰ ਆ ਪਾਤੀ, ਮੰਨ ਲਓ ਤੁਹਾਡੀ ਕੋਈ ਵੀ ਫਿਟਿੰਗ ਨਹੀਂ ਬਣੂਗੀ। ਇਹ ਪਲੇਟ ਸਾਈਜ਼ ਦੇ ਹਿਸਾਬ ਨਾਲ ਹੀ ਰੱਖਣੀ ਆ। ਜਿਵੇਂ ਆਪਣੀ 17 ਇੰਚ ਚੈਸਟ ਦੇ ਹਿਸਾਬ ਨਾਲ ਆਪਾਂ 6 ਇੰਚ ਤੇ ਲਗਾਇਆ, 20, 21 ਦੇ ਵਿੱਚ ਲਗਾਓਗੇ ਤਾਂ ਤੁਸੀਂ 6.5, 7 ਕਰ ਸਕਦੇ ਹੋ। 22, 23 ਨਾਪ ਦੇ ਵਿੱਚ ਆਪਾਂ 7.5 ਤੇ ਤਾਂ ਲਗਾਉਣੀ ਹੀ ਲਗਾਉਣੀ ਆ, ਇਸ ਹਿਸਾਬ ਦੇ ਤੁਹਾਡੀ ਪਲੇਟ ਜਾਊਗੀ। ਤੇ ਇਸੇ ਹਿਸਾਬ ਨਾਲ ਤੁਸੀਂ ਜਦੋਂ ਪਲੇਟ ਹੈਵੀ ਨਾਪ ਦੇ ਵਿੱਚ ਪਾਓਗੇ ਤਾਂ ਜਿਹੜਾ ਤੁਹਾਨੂੰ ਆਹ ਗੈਪ ਵੀ ਵਧਾਉਣਾ ਪਊਗਾ। 20 ਇੰਚ ਛਾਤੀ ਤੋਂ 19 ਤੋਂ ਲੈ ਕੇ ਤੁਸੀਂ 21 ਤੱਕ ਦਾ ਤੁਸੀਂ ਜਿਹੜਾ ਆਹ ਗੈਪ ਹੋਊਗਾ 1.5 ਦੇ ਵਿੱਚ ਰੱਖੋਗੇ, ਉੱਪਰ ਵਾਲਾ ਸਾਈਜ਼ ਹੋਊਗਾ 2, 2.25 ਦੇ ਵਿੱਚ।
ਜੇ ਇਦੂ heavy ਨਾਪ ਵਿੱਚ ਜਾਵਾਂਗੇ ਆਪਾਂ, ਮੰਨ ਲਓ ਜਿਵੇਂ 22 23 ਦੇ ਨਾਪ ਵਿੱਚ ਜਾਣਾਗਾ, ਤਾਂ ਤੁਸੀਂ ਜਿਹੜਾ ਪਲੇਟਾਂ ਦਾ ਗੈਪ ਹੋਊਗਾ ਇੱਥੋਂ 2 ਦੇ ਵਿੱਚ ਜਾਓਗੇ, ਉੱਪਰ ਵਾਲਾ plate 2.5 ਦੇ ਵਿੱਚ ਜਾਊਗਾ। ਹਮੇਸ਼ਾ ਵਾਸਤੇ ਜਦੋਂ ਵੀ ਤੁਸੀਂ heavy ਨਾਪ ਦੇ ਵਿੱਚ ਸ਼ਰਟ ਬਣਾ ਰਹੇ ਹੋਵੋਗੇ, ਜਿਹੜਾ ਉਹਨਾਂ ਦਾ ਆਹ ਵਾਲਾ ਗੈਪ ਹੋਊਗਾ ਇਹ ਘਟਾਉਣਾ ਨਹੀਂ, ਜਿੰਨਾ ਤੁਸੀਂ ਇਹਨੂੰ ਦੂਰ ਕਰਕੇ ਪਾਓਗੇ ਉਨੀ ਹੀ ਸੂਟ ਦੀ ਫਿਟਿੰਗ ਅੱਛੀ ਆਊਗੀ। ਤੇ ਇਸ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਆ ਬੈਲੂਨ ਜਿਹਾ ਬਣਨ ਲੱਗ ਜਾਂਦਾ ਕਈ ਵਾਰ ਆਪਣੇ ਆਹ ਪਲੇਟਾਂ ਦੇ ਉੱਪਰ, ਉਹ ਚੀਜ਼ ਨਹੀਂ ਬਣੂਗੀ। ਤੇ ਜਦੋਂ ਵੀ ਤੁਸੀਂ ਪਲੇਟ ਪਾਉਣੀ ਆ ਤਾਂ ਰੇਵ ਕਰਕੇ ਪਲੇਟ ਪਾਉਣੀ ਆ, ਉਹ ਆਪਾਂ ਤੁਹਾਨੂੰ ਵੀਡੀਓ ਰਾਹੀਂ ਦੱਸਾਂਗੇ ਵੀ ਕਿਸ ਤਰ੍ਹਾਂ ਤੁਸੀਂ ਪਲੇਟ ਦੀ ਸ਼ੇਪ ਦੇਣੀ ਹੈਗੀ। ਹੁਣ ਆਪਾਂ ਪਲੇਟਾਂ ਬਾਰੇ ਦੱਸ ਰਹੇ ਹਾਂ ਤੁਹਾਨੂੰ ਫਿਲਹਾਲ, ਨਿਸ਼ਾਨਾਂ ਬਾਰੇ। ਹੁਣ ਆਪਾਂ ਇਹਨੂੰ ਸਟਿਚਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਤੁਸੀਂ ਉਹਦੀ ਪਲੇਟ ਪਾਉਣੀ ਹੈਗੀ, ਕਿਹੜੀ ਪਲੇਟ ਮੋਟੀ ਰੱਖਣੀ ਆ, ਕਿਹੜੀ ਪਤਲੀ ਰੱਖਣੀ ਆ ਤੇ ਕਿਹੜੀ medium ਸਾਈਜ਼ ਦੇ ਵਿੱਚ ਰੱਖਣੀ ਆ। ਦੇਖੋ ਆਪਣੇ ਕੋਲੇ ਆਹ ਕਾਫੀ ਸ਼ੇਡ ਦੇ ਉੱਪਰ ਆਪਾਂ ਨੇ ਪੀਚ ਦੇ ਵਿੱਚ ਲੈਸ ਲਗਾਉਣੀ ਆ। ਇਹ ਲੈਸ ਤੁਹਾਨੂੰ ਦੱਸਾਂਦੇ ਆ ਆਪਾਂ ਵੀ ਜਦੋਂ ਵੀ ਤੁਸੀਂ ਕਿਸੇ ਸ਼ਰਟ ਤੇ ਲੈਸ ਵਗੈਰਾ ਦਾ ਕੰਮ ਕਰਨਾ, ਨੈਕ ਵਗੈਰਾ ਤੇ ਲੈਸ ਲਗਾਉਣੀ ਆ, ਇਹ ਤੁਸੀਂ ਜਦੋਂ ਵੀ ਲਗਾ ਰਹੇ ਹੋ ਤਾਂ ਲਾਈਨਿੰਗ ਤੋਂ ਪਹਿਲਾਂ ਹੀ ਲਗਾਇਆ ਕਰੋ, ਕਿਉਂਕਿ ਜਦੋਂ ਆਪਾਂ ਲਾਈਨਿੰਗ ਨੂੰ ਵਿੱਚ ਇਹਦੇ ਫਿਕਸ ਕਰ ਲੈਂਦੇ ਆ, ਪਲੇਟਾਂ ਪਾ ਲੈਂਦੇ ਆ, ਤਾਂ ਆਪਾਂ ਬਾਅਦ ਚ ਲੈਸ ਲਗਾਉਣੇ ਆ, ਉਹਦੇ ਨਾਲ ਕੀ ਹੁੰਦਾ, ਕਈ ਵਾਰ ਪਹਿਨੇ ਹੋਏ ਸੂਟ ਦੇ ਜਦੋਂ ਜ਼ਿਆਦਾ ਫਿਟਿੰਗ ਦੇ ਵਿੱਚ ਸੂਟ ਬਣਾਇਆ ਹੁੰਦਾ ਆਪਣਾ, ਉਹ ਲੈਸ ਦੇ ਕਾਰਨ ਆਪਣੇ ਕੀ ਹੈ ਖਿੱਚ ਮਾਰਨ ਲੱਗ ਜਾਂਦੀ ਹੈ। ਕਈ ਵਾਰੀ ਲੈਸ ਇੱਧਰ ਉੱਧਰ ਖਿੱਚ ਪਾਉਣ ਲੱਗ ਜਾਂਦੀ ਹੈ, ਮੰਨ ਲਓ ਸਾਈਡ ਵੱਲ ਜਾਣ ਲੱਗ ਜਾਂਦੀ ਆ। ਇਹ ਜ਼ਰੂਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਕੋਈ ਲੈਸ ਦੀ ਡਿਜ਼ਾਈਨਿੰਗ ਕਰ ਰਹੇ ਹੋ ਗਲੇ ਦੇ ਉੱਪਰ ਤਾਂ ਪਹਿਲਾਂ ਡਿਜ਼ਾਈਨਿੰਗ ਕਰ ਸਕਦੇ ਹੋ। ਜੇ ਨੈਕ ਬਣਾ ਕੇ ਉੱਪਰ ਲਗਾ ਰਹੇ ਹੋ ਉਹ ਗੱਲ ਐਕਸਟਰਾ ਜਾ ਰਹੀ, ਦੇਖੋ ਜੁਦੇ ਰਹਿ ਗਈ ਗੱਲ, ਆਪਾਂ ਜਿਵੇਂ ਕਹਿ ਦਿੰਦੇ ਹਾਂ ਸਾਈਡ ਤੇ ਰਹਿ ਗਿਆ। ਜੇ ਤੁਸੀਂ ਨੀਚੇ ਨੂੰ ਫੱਟੀ ਦਾ ਕੋਈ ਡਿਜ਼ਾਈਨਿੰਗ ਕਰ ਰਹੇ ਹੋਗੇ ਗਲੇ ਦੇ ਉੱਪਰ, ਤਾਂ ਤੁਸੀਂ ਪਹਿਲਾਂ ਗਲੇ ਤੇ ਜਿਵੇਂ ਮੰਨ ਲਓ ਮੈਂ ਤੁਹਾਨੂੰ ਆਹ ਦੱਸੂਗੀ ਲਾਉਣਾ, ਉਹ ਵੀ ਇੱਕ ਵਾਰੀ ਤੁਹਾਨੂੰ ਮੈਂ ਇਸ ਤਰ੍ਹਾਂ ਦੱਸ ਰਹੀ ਹੈਗੀ। ਆਪਾਂ ਨੇ ਇਹਦੇ ਗਲੇ ਤੇ ਹਲਕੀ ਜਿਹੀ ਡਿਜ਼ਾਈਨਿੰਗ ਕਰਨੀ ਹੋਊਗੀ ਲੈਸ ਦੀ, ਤਾਂ ਮੈਂ ਕੀ ਕਰੂੰਗੀ, ਜਿਵੇਂ ਆਹ ਸ਼ਰਟ ਹੈਗੀ ਇਹਦੇ ਸੈਂਟਰ ਦੇ ਵਿੱਚ ਦੇਖੋ ਮੈਂ ਭੰਨ ਲਗਾ ਰੱਖਿਆਗਾ, ਤਾਂ ਮੰਨ ਲਓ ਇਹਦੇ ਜਿਵੇਂ ਵੀ ਆਪਾਂ ਨੇ ਨੀਚੇ ਫੱਟੀ ਤੇ ਲਗਾਉਣੀ ਆ ਜਾਂ ਇਸ ਤਰ੍ਹਾਂ ਆਪਾਂ ਚੌਰਸ ਬਣਾ ਰਹੇ ਹਾਂ, ਜਿਵੇਂ ਵੀ ਬਣਾ ਰਹੇ ਹਾਂ ਮੰਨ ਲਓ ਆਪਾਂ ਇਸ ਤਰੀਕੇ ਨਾਲ, ਤਾਂ ਆਪਾਂ ਨੇ ਕੀ ਕਰਨਾ, ਪਹਿਲਾਂ ਸ਼ਰਟ ਤੇ ਮੰਨ ਲਓ ਕੱਲੇ ਕੱਪੜੇ ਦੇ ਉੱਪਰ ਆਪਾਂ ਨੇ ਲੈਸ ਫਿਕਸ ਕਰਨੀ ਹੋਊਗੀ, ਫਿਰ ਆਪਾਂ ਇਹਦੇ ਨਾਲ ਇਨਰ ਜੜਾਂਗੇ, ਫਿਰ ਪਲੇਟਾਂ ਨੂੰ ਕੱਚੀਆਂ ਕਰਾਂਗੇ। ਤੇ ਇਹਦੇ ਨਾਲ ਆਪਣਾ ਕੀ ਹੋਊ, ਜਿਹੜੀ ਫੱਟੀ ਹੋਊਗੀ ਇਸ ਤਰ੍ਹਾਂ ਸਾਈਡ ਇੱਧਰ ਉੱਧਰ ਨਹੀਂ ਜਾਊਗੀ। ਕਈ ਵਾਰ ਪਹਿਨੇ ਹੋਏ ਸੂਟ ਦੀ ਫੱਟੀ ਦੇਖੋ ਪਲੇਟਾਂ ਤੋਂ ਇੱਧਰ ਉੱਧਰ ਘੁੰਮ ਰਹੀ ਹੁੰਦੀ ਆ, ਇਹਦੇ ਨਾਲ ਇਦਾਂ ਦੀ ਕੋਈ ਵੀ ਆਪਾਂ ਨੂੰ ਉਹ ਨਹੀਂ ਮਿਲੂਗੀ। ਜਦੋਂ ਵੀ ਤੁਸੀਂ ਸ਼ਰਟ ਬਣਾ ਰਹੇ ਹੋ ਲੇਸ ਵਾਲੀ, ਤਾਂ ਤੁਸੀਂ ਸਭ ਤੋਂ ਪਹਿਲਾਂ ਜੇ ਕੋਈ ਗਲੇ ਤੇ ਹਲਕੀ ਫੁਲਕੀ ਡਿਜ਼ਾਈਨਿੰਗ ਕਰ ਰਹੇ ਹੋ ਨੀਚੇ ਦੀ ਲੇਸ ਨਾਲ, ਤਾਂ ਪਹਿਲਾਂ ਲੈਸ ਨੂੰ ਜ਼ਰੂਰ ਲਗਾਉਣਾਗਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ, ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ ਦੇਖੋ ਆਹ ਆਪਣੇ ਕੋਲੇ ਲੈਸ ਆ, ਆਪਾਂ ਨੇ ਪਹਿਲਾਂ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਆਪਾਂ ਲਾਈਨਿੰਗ ਤੋਂ ਪਹਿਲਾਂ ਕੀ ਕਰਨੀ ਆ, ਆਪਾਂ ਨੇ ਪਹਿਲਾਂ ਲੈਸ ਦੀ ਡਿਜ਼ਾਈਨਿੰਗ ਕਰਾਂਗੇ ਗਲੇ ਤੇ। ਇਹ ਮੇਰੇ ਕੋਲੇ ਸ਼ਰਟ ਦਾ ਪੀਸ ਆ, ਦੇਖੋ ਆਹ ਆਪਣੇ ਕੋਲੇ ਲੇਸ ਦਿੱਤੀ ਹੋਈ ਆ। ਹੁਣ ਆਪਾਂ ਪਹਿਲਾਂ ਉੱਪਰੋਂ ਗਲੇ ਦਾ ਲਗਾਵਾਂਗੇ। ਜੇ ਤੁਸੀਂ ਮੰਨ ਲਓ ਗਲਾ 6.5 ਇੰਚ ਕਟਾਈ ਦਾ ਪਾ ਰਹੇ ਹੋ, 7 ਪਾ ਰਹੇ ਹੋ, ਤਾਂ ਉਹਦੇ ਨੂੰ ਹਾਫ ਇੰਚ ਮੰਨ ਕੇ ਚੱਲਣਾ। ਬਾਕੀ ਤੁਸੀਂ ਦੇਖਣਾ ਹੋਊਗਾ ਡਿਜ਼ਾਈਨਿੰਗ ਚੌੜਾਈ ਦੇ ਵਿੱਚ ਕਰ ਰਹੇ ਹੋ ਤਾਂ ਤੁਹਾਨੂੰ ਜਿਹੜਾ ਉੱਪਰ ਵਾਲਾ ਗੈਪ ਆ ਉਹ ਘਟਾਉਣਾ ਪਊਗਾ, ਕਿਉਂਕਿ ਫਿਰ ਉਹ ਗਲੇ ਦੇ ਵਿੱਚ ਨਹੀਂ ਆਉਣੀ ਲੈਸ। ਹੁਣ ਮੈਂ ਇਹਦੇ 6.5 ਇੰਚ ਦੇਖੋ ਕਟਾਈ ਦਾ ਗਲਾ ਪਾਉਂਗੀ 6.5 ਇੰਚ, ਪਰ ਜਿਹੜੀ ਲੈਸ ਆ ਮੈਂ 1 ਇੰਚ ਉੱਪਰ ਰੱਖੂੰਗੀ 5.5 ਤੋਂ।
ਦੇਖੋ, ਜੇ ਤਾਂ ਤੁਸੀਂ ਬਿਲਕੁਲ ਇਸ ਤਰੀਕੇ ਨਾਲ ਲੈਸ ਲਗਾ ਰਹੇ ਹੋ, ਮੰਨ ਲਓ ਗੈਪ ਇਹਦਾ ਘੱਟ ਦਿਖਾ ਰਹੇ ਹੋਗੇ, ਫਿਰ ਤਾਂ ਤੁਹਾਨੂੰ ਹਾਫ ਇੰਚ ਵੀ ਬਹੁਤ ਹੈਗਾ ਵੀ, ਕਿਉਂਕਿ ਆਪਣੀ ਜਦੋਂ ਗਲਾ ਬਣਾਵਾਂਗੇ, ਕੋਈ ਵੀ ਸ਼ੇਪ ਦਾ ਗਲਾ ਬਣਾ ਰਹੇ ਹਾਂ, ਤਾਂ ਲੈਸ ਆ ਜਿਹੜੀ ਉਹ ਵਿੱਚ ਆਉਣੀ ਚਾਹੀਦੀ ਆ। ਜੇ ਤੁਸੀਂ ਇਸ ਤਰ੍ਹਾਂ ਚੌੜਾਈ ਦੇ ਵਿੱਚ ਪਾ ਰਹੇ ਹੋ, ਮੰਨ ਲਓ ਗੈਪ ਜ਼ਿਆਦਾ ਜਾਂ ਲੈਸਾਂ ਤੁਹਾਡੇ ਕੋਲੇ ਚੌੜਾਈ ਦੇ ਵਿੱਚ ਨੇਗੀਆਂ, ਤਾਂ ਤੁਹਾਨੂੰ ਜਿਹੜਾ ਲੈਸ ਲਗਾਉਣ ਵੇਲੇ ਜਿਹੜਾ ਉੱਪਰ ਵਾਲਾ ਗੈਪ ਹੋਊਗਾ ਇਹ ਘਟਾਉਣਾ ਪਊਗਾ। ਮੰਨ ਲਓ ਵੀ ਇਸ ਤਰ੍ਹਾਂ ਤੁਸੀਂ ਉੱਪਰ ਚੱਕ ਕੇ ਲਗਾ ਲਓਗੇ, ਤੁਹਾਡੀਆਂ ਲੈਸਾਂ ਵਿੱਚ ਆਉਣੀਆਂ ਚਾਹੀਦੀਆਂ ਨੇ ਚੌੜਾਈ ਦੇ ਹਿਸਾਬ ਨਾਲ, ਕਿਉਂਕਿ ਜੇ ਤੁਹਾਡਾ ਗਲਾ ਬਰੋਡ ਵੀ ਦਿੱਤਾ ਹੋਇਆ, ਜਿਵੇਂ ਵੀ ਮਰਜ਼ੀ ਤੁਸੀਂ ਗਲਾ ਬਣਾ ਰਹੇ ਹੋਗੇ, ਜੇ ਤੁਸੀਂ ਨੇ ਮੰਨ ਲਓ ਇਹ ਇਸ ਤਰ੍ਹਾਂ ਨੀਚੇ ਕਰ ਲਈਆਂ ਤਾਂ ਤੁਹਾਡਾ ਜਦੋਂ ਤੁਸੀਂ ਨੈਕ ਬਣਾਓਗੇ ਉਹ ਵਿੱਚੋਂ ਬਾਹਰ ਨਿਕਲ ਜਾਣਗੀਆਂ। ਇਹ ਤੁਸੀਂ ਖਾਸ ਧਿਆਨ ਦੇਣਾਗਾ, ਜਦੋਂ ਵੀ ਨੈਕ ਬਣਾ ਰਹੇ ਹੋਗੇ ਪਹਿਲਾਂ ਨੈਕ ਦਾ ਨਿਸ਼ਾਨ ਲਗਾਉਣਾਗਾ, ਫਿਰ ਉਹਦੇ ਨਾਲ ਇੰਚ 1.5 ਇੰਚ ਤੁਸੀਂ ਉੱਪਰ ਨੂੰ ਚੱਕ ਕੇ ਲੈਸਾਂ ਲਗਾਉਣੀਆਂ ਨੇ। ਹੁਣ ਦੇਖੋ, ਮੈਂ ਇਸ ਤਰੀਕੇ ਨਾਲ ਲੈਸ ਲਗਾਉਂਗੀ ਵੀ ਆਪਾਂ ਸੈਂਟਰ ਦੇ ਵਿੱਚ ਜੇ ਕੋਈ ਬਟਨ ਵਗੈਰਾ ਵੀ ਲਗਾਉਣੇ ਆ ਤਾਂ ਉਸ ਤਰੀਕੇ ਨਾਲ ਲਗਾ ਸਕੀਏ ਆਪਾਂ। ਤਾਂ ਮੈਂ ਗੈਪ ਦੇਖੋ ਇਹਦਾ ਹਾਫ ਇੰਚ ਦਾ ਜਿਹੜਾ ਆਪਾਂ ਨੇ ਸੈਂਟਰ ਵਾਲਾ ਭੰਨ ਮਾਰਿਆ ਹੋਇਆ, ਹਾਫ ਇੰਚ ਉਧਰਲੀ ਸਾਈਡ ਤੋਂ ਲਵਾਂਗੀ ਤੇ ਹਾਫ ਇੰਚ ਉਸ ਸਾਈਡ ਤੋਂ ਲਵਾਂਗੀ। ਇਸ ਤਰੀਕੇ ਨਾਲ ਦੇਖੋ ਮੈਂ ਇੰਨਾ ਗੈਪ ਪਾਉਂਗੀ ਆਹ ਵਾਲੀ ਚੀਜ਼ ਦਾ, ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਬਟਨ ਵਗੈਰਾ ਲਗਾ ਦਾਂਗੇ। ਹੁਣ ਦੇਖੋ, ਮੈਂ ਆਹ ਮਾਰਕ ਕਰ ਚੁੱਕੀ ਹਾਂ ਇਹਨੂੰ ਪਹਿਲਾਂ ਇੱਥੋਂ। ਹੁਣ ਆਪਾਂ ਲੇਸ ਨੂੰ ਸ਼ੁਰੂ ਕਰਾਂਗੇ। ਸਕਿਨ ਕਲਰ ਦਾ ਮੈਂ ਧਾਗਾ ਲੈਤਾ ਹੋਇਆ ਕਿਉਂਕਿ ਸਾਈਡ ਤੋਂ ਇਹ ਸਕਿਨ ਆ ਗਈ, ਲੇਸ ਆ ਗਈ। ਜੇ ਆਪਾਂ ਨਾ ਕਾਫੀ ਸ਼ੇਡ ਦਾ ਚੜਾ ਲਾਂਗੇ ਤਾਂ ਸਾਈਡ ਤੋਂ ਆਪਣਾ ਜਿਹੜਾ ਧਾਗਾ ਹੋਊਗਾ ਉਹ ਝਾਕੂਗਾ, ਵਧੀਆ ਨਹੀਂ ਲੱਗਣਾ ਹੈਗਾ। ਤਾਂ ਮੈਂ ਸਕਿਨ ਕਲਰ ਦਾ ਜਿਹੜੀ ਸਾਈਡ ਤੇ ਬਾਉਂਡਰੀ ਜੀ ਬਣੀ ਹੋਈ ਹੈ ਦੇਖੋ, ਉਸੇ ਟਾਈਪ ਦਾ ਧਾਗਾ ਲੈਤਾ ਹੋਇਆ। ਤਾਂ ਮੈਂ ਹਾਫ ਇੰਚ ਦਾ ਗੈਪ ਰੱਖ ਕੇ ਹੀ ਇਹਨੂੰ ਲਗਾਉਂਗੀ। ਇਹ ਤੁਸੀਂ ਨੇ ਦੇਖੋ ਫੱਟੀ ਕਿਸ ਹਿਸਾਬ ਨਾਲ ਲਗਾਉਣੀ ਆ। ਆਮ ਆਪਾਂ 10, 11, 12 ਤੱਕ ਫੱਟੀ ਕਰ ਲੈਂਦੇ ਹੁੰਦੇ ਆ। ਜਿਵੇਂ ਇਹਨਾਂ ਦੀ ਹਾਈਟ ਘੱਟ ਆ ਤਾਂ ਮੈਂ 10 ਇੰਚ ਦੀ ਫੱਟੀ ਬਣਾਉਂਗੀ, ਜ਼ਿਆਦਾ ਲੰਬੀ ਨਹੀਂ ਬਣਾਉਂਦੀ ਹੈਗੀ। ਤੇ 1 ਇੰਚ ਵਿੱਚੋਂ ਜਿਹੜਾ ਆਪਣੇ ਨੀਚੇ ਵਾਲੇ ਗਲੇ ਦਾ ਨਿਸ਼ਾਨ ਲਗਾਇਆ ਉਹਦੇ ਤੋਂ ਆਪਾਂ 10 ਇੰਚ ਦਾ ਨਿਸ਼ਾਨ ਲਗਾਵਾਂਗੇ। ਇਹ ਦੇਖੋ, ਮੈਂ ਇਸ ਤਰੀਕੇ ਨਾਲ ਇਹਨੂੰ ਮਾਰਕ ਕਰ ਲਿਆ ਆਹ ਚੀਜ਼ ਦਾ। ਹੁਣ ਆਪਾਂ ਹਾਫ ਇੰਚ ਦੇ ਗੈਪ ਨਾਲ ਪਹਿਲਾਂ ਆਪਾਂ ਲੈਸ ਨੂੰ ਜੜਾਂਗੇ, ਬਾਅਦ ਦੇ ਵਿੱਚ ਆਪਾਂ ਇਹਦੇ ਨਾਲ ਇਨਰ ਨੂੰ ਜੜਨਾਗਾ। ਥੋੜਾ ਜਿਹਾ ਜਿਹੜੀ ਆਪਾਂ ਨੇ ਜਦੋਂ ਸਿਲਾਈ ਲਗਾਉਣੇ ਆ ਤਾਂ ਆਪਾਂ ਬਖਾ ਥੋੜਾ ਜਿਹਾ ਵੱਡਾ ਰੱਖਾਂਗੇ। ਉਹਦੇ ਨਾਲ ਕੀ ਹੁੰਦੀ ਹੈਗੀ, ਲੈਸ ਲਗਾਉਣ ਵੇਲੇ ਜਿਹੜਾ ਕੱਪੜਾ ਵਿੱਚ ਨੀਚੇ ਨਹੀਂ ਰਸਦਾ ਹੈਗਾ, ਬਿਲਕੁਲ ਨਾਰਮਲ ਕੱਪੜਾ ਰਹਿੰਦਾ ਗਾ। ਤਾਂ ਆਪਾਂ ਜਿਹੜਾ ਨੀਚੇ ਤੋਂ ਇਹਨੂੰ ਚੌਰਸ ਬਣਾਉਣਾ ਗਾ, ਦੇਖੋ ਆਹ ਚੀਜ਼ ਨੂੰ ਤੁਸੀਂ ਇਸ ਤਰ੍ਹਾਂ ਕਰਕੇ ਆਹ ਚੀਜ਼ ਨੂੰ ਇਸ ਤਰ੍ਹਾਂ ਲੈ ਕੇ ਜਾਓਗੇ, ਬਿਲਕੁਲ ਚੌਰਸ ਬਣ ਜੂਗਾ ਆਪਣਾ ਜਿਹੜਾ ਸੈਂਟਰ ਹੋਊਗਾ ਉਹਦਾ। ਇਸ ਤਰ੍ਹਾਂ ਆਪਾਂ ਇਹਨੂੰ ਘੁਮਾ ਲਾਂਗੇ। ਇਸੇ ਸਾਈਡ ਤੋਂ ਆਪਾਂ ਹਾਫ ਇੰਚ ਇੱਧਰ ਨੂੰ ਲੈ ਕੇ ਜਾਣਾਗਾ। ਤਾਂ ਤੁਸੀਂ ਇਸ ਤਰੀਕੇ ਨਾਲ ਹੀ ਇਹਨੂੰ, ਕਈ ਵਾਰ ਕੀ ਹੁੰਦਾ ਆਪਣੇ ਇਹਦੇ ਵਿੱਚ ਚੀਜ਼ ਦੇ ਵਿੱਚ ਫਰਕ ਰਹਿ ਜਾਂਦਾਗਾ, ਆਪਾਂ ਤੋਂ ਸਹੀ ਚੌਰਸ ਨਹੀਂ ਬਣਦਾ। ਇਹ ਤੁਸੀਂ ਦੇਖੋ ਪਹਿਲਾਂ ਵੀ ਸੂਈ ਦੇ ਨਾਲ ਕੱਚਾ ਕਰ ਸਕਦੇ ਹੋਗੇ। ਜੇ ਥੋੜੇ ਜਿਹੇ ਐਕਸਪਰਟ ਹੋਗੇ ਤਾਂ ਤੁਹਾਨੂੰ ਕੀ ਹੋਊਗਾ, ਇਹ ਐਦਾਂ ਵੀ ਤੁਸੀਂ ਬਿਨਾਂ ਕੱਚਾ ਕਰੇ ਤੋਂ ਵੀ ਲਗਾ ਸਕਦੇ ਹੋਗੇ। ਆਹ ਦੇਖੋ, ਮੈਂ ਇੱਕੋ ਜਿਹਾ ਗੈਪ ਦਿਖਾ ਰਹੀ ਹਾਂ ਇਹਨੂੰ ਬਿਲਕੁਲ। ਪਹਿਲਾਂ ਚੰਗੀ ਤਰ੍ਹਾਂ ਸੈਟਿੰਗ ਕਰ ਲੂੰਗੀ, ਫਿਰ ਇਹਦੇ ਉੱਪਰ ਆਪਾਂ ਸੀਨ ਲਗਾ ਲਾਂਗੇ। ਹੁਣ ਆਪਾਂ ਇਹਨੂੰ ਘੁਮਾ ਲਾਂਗੇ।
ਬਿਲਕੁਲ ਇੱਕੋ ਜਿਹੀ ਸਪੇਸ ਦੇਣੀ ਆ ਆਪਾਂ ਨੇ, ਜਿਹੜਾ ਸੈਂਟਰ ਵਾਲਾ ਭੰਨ ਮਾਰਿਆ ਹੋਇਆ ਆਪਾਂ ਨੂੰ ਦੇਖਣ ਵਿੱਚ ਇੱਕੋ ਲੱਗਣੀ ਚਾਹੀਦੀ ਹੈ ਇਹ। ਇਸ ਤਰ੍ਹਾਂ ਨਾ ਹੋਵੇ ਵੀ ਕਈ ਵਾਰ ਗੈਪ ਉੱਪਰ ਨੀਚੇ ਤੋਂ ਘੱਟ ਹੋਵੇ ਜਾਂ ਵੱਧ ਹੋਵੇ। ਦੇਖੋ ਤੁਹਾਡਾ ਜਿਹੜਾ ਸੈਂਟਰ ਵਾਲਾ ਭੰਨ ਆ ਉਹ ਵੀ ਬਿਲਕੁਲ ਸਹੀ ਲੱਗਿਆ ਹੋਣਾ ਚਾਹੀਦਾ ਗਾ। ਫਿਰ ਆਪਣੇ ਜਦੋਂ ਲਾਈਨਿੰਗ ਫਿੱਟ ਕਰਤੀ ਤਾਂ ਆਪਣੀ ਜਿਹੜੀ ਲੇਸ ਹੋਊਗੀ ਖਿੱਚ ਨਹੀਂ ਮਾਰੂਗੀ ਕਿਸੇ ਵੀ ਸਾਈਡ ਤੇ, ਨਾ ਆਪਣੇ ਅੰਦਰਲੀ ਸਾਈਡ ਨਾ ਬਾਹਰਲੀ ਸਾਈਡ। ਤੁਸੀਂ ਇਸ ਤਰ੍ਹਾਂ ਲਗਾ ਕੇ ਵੀ ਦੇਖੋ ਇਹਨੂੰ ਦੇਖ ਸਕਦੇ ਹੋ ਵੀ ਤੁਹਾਡੀ ਸਹੀ ਤਰੀਕੇ ਨਾਲ ਇਹ ਲੈਸ ਲੱਗ ਚੁੱਕੀ ਆ, ਜਾਂ ਕਈ ਵਾਰ ਆਪਾਂ ਤੋਂ ਕੀ ਹੁੰਦਾ ਉੱਪਰ ਨੀਚੇ ਇਸ ਤਰ੍ਹਾਂ ਜਿਹੜਾ ਗੈਪ ਹੁੰਦਾ ਉੱਪਰ ਨੀਚੇ ਵੱਲ ਨੂੰ ਚੱਕਿਆ ਜਾਂਦਾ। ਹਾਂਜੀ, ਦੇਖੋ ਆਪਣੇ ਆਹ ਸ਼ਰਟ ਤੇ ਲੈਸ ਪਹਿਲਾਂ ਫਿਕਸ ਕਰ ਲਈ। ਲੈਸ ਲਗਾ ਕੇ ਹੀ ਜਦੋਂ ਤੁਸੀਂ ਇਦਾਂ ਦੀ ਕੋਈ ਫੱਟੀ ਵਗੈਰਾ ਬਣਾਉਂਦੇ ਹੋ ਲਾਈਨਿੰਗ ਵਾਲੇ ਸ਼ਰਟ ਤੇ, ਤਾਂ ਲਾਈਨਿੰਗ ਜੜਨ ਤੋਂ ਪਹਿਲਾਂ ਤੁਸੀਂ ਨੇ ਕੀ ਕਰਨੀ ਹੈ, ਇਸ ਤਰੀਕੇ ਨਾਲ ਲੈਸ ਲਗਾ ਲੈਣੀ ਹੈ। ਜਿਵੇਂ ਵੀ ਤੁਸੀਂ ਡਿਜ਼ਾਈਨਿੰਗ ਕਰ ਰਹੇ ਹੋਗੇ, ਜੇ ਗਲਾ ਬਣਾ ਕੇ ਉਹਦੇ ਉੱਪਰ ਲੈਸ ਬਣਾ ਰਹੇ ਹੋਗੇ ਉਹ ਗੱਲ ਵੱਖਰੀ ਰਹਿ ਗਈ। ਦੇਖੋ ਜੇ ਤੁਸੀਂ ਨੀਚੇ ਨੂੰ ਕੋਈ ਫੱਟੀ ਬਣਾ ਰਹੇ ਹੋ ਤਾਂ ਇਸ ਤਰੀਕੇ ਨਾਲ ਲਗਾਉਣੀ ਹੈ ਪਹਿਲਾਂ ਲੈਸ। ਹੁਣ ਆਪਾਂ ਇਹਦੇ ਨਾਲ ਕੀ ਕਰਾਂਗੇ, ਲਾਈਨਿੰਗ ਨੂੰ ਜੜਾਂਗੇ, ਫਿਰ ਆਪਾਂ ਤੁਹਾਨੂੰ ਉਹਦੇ ਪਲੇਟਾਂ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਕਿੰਨੀ ਚੌੜਾਈ, ਕਿਹੜੀ ਪਲੇਟ ਮੋਟੀ ਕਿਹੜੀ ਪਤਲੀ ਪਾਉਣੀ ਆ। ਸਭ ਤੋਂ ਪਹਿਲਾਂ ਮੈਂ ਦੇਖੋ ਜਿਹੜੀ ਆਪਣੇ ਕੋਲੇ ਲਾਈਨਿੰਗ ਆ ਨਿਸ਼ਾਨ ਲੱਗੇ ਹੋਏ ਨੇਗੇ, ਇਹਦੇ ਨਾਲ ਮੈਂ ਕੀ ਕਰ ਲੂੰਗੀ, ਫਿਕਸ ਕਰ ਲੂੰਗੀ ਦੋਨੇ ਸਾਈਡਾਂ ਤੋਂ, ਇੱਧਰਲੀ ਸਾਈਡ ਤੋਂ ਤੇ ਇੱਧਰਲੀ ਸਾਈਡ ਤੋਂ। ਆਪਾਂ ਇੱਕ ਵਾਰ ਫਿਕਸ ਕਰਕੇ ਫਿਰ ਪਲੋਈਆਂ ਤੁਹਾਨੂੰ ਕੱਚੀਆਂ ਕਰਨੀਆਂ ਦੱਸਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਪਲੇਟਾਂ ਨੂੰ ਕੱਚਾ ਕਰਨਾ ਗਾ ਲਾਈਨਿੰਗ ਵਾਲੀ ਸ਼ਰਟ ਤੇ। ਸ਼ਰਟ ਨੂੰ ਸਾਈਡਾਂ ਤੋਂ ਆਪਾਂ ਨੇ ਕੱਚਾ ਕਰ ਲਿਆ, ਹੁਣ ਆਪਾਂ ਇਹਦੀਆਂ ਪਲੇਟਾਂ ਕੱਚੀਆਂ ਕਰਨੀਆਂ ਨੇ। ਦੇਖੋ ਕਿਸ ਤਰੀਕੇ ਨਾਲ ਤੁਸੀਂ ਪਲੇਟ ਕੱਚੀ ਕਰੋਗੇ। ਸਭ ਤੋਂ ਪਹਿਲਾਂ ਦੇਖੋ ਜਦੋਂ ਆਪਾਂ ਸ਼ੋਲਡਰ ਦੇ ਉੱਪਰ ਤੁਸੀਂ ਸਿਲਾਈ ਵੀ ਲਗਾ ਸਕਦੇ ਹੋਗੇ, ਸਿਲਾਈ ਲਗਾਉਣੀ ਆ ਦੇਖੋ ਇਸ ਤਰੀਕੇ ਨਾਲ ਤੁਸੀਂ ਇਹਦੇ ਉੱਪਰ ਸੈਟਿੰਗ ਕਰਕੇ ਨਾ ਆਪਣੇ ਜਿਹੜੇ ਪਲੇਟਾਂ ਦੇ ਨਿਸ਼ਾਨ ਹੋਣਗੇ ਕਈ ਵਾਰੀ ਉਹ ਇੱਧਰ ਉੱਧਰ ਨਹੀਂ ਖਿਸਕਣਗੇ। ਤੁਸੀਂ ਉੱਪਰੋਂ ਤੀਰੇ ਕੋਲੋਂ ਇਹਨੂੰ ਇੱਕ ਵਾਰੀ ਕੱਚਾ ਕਰ ਲਓਗੇ ਹਲਕਾ ਜਿਹਾ। ਇਸ ਤਰੀਕੇ ਨਾਲ ਆਪਾਂ ਨੇ ਵੱਡੀ ਸਿਲਾਈ ਕਰੀ ਹੋਈ ਹੈਗੀ। ਦੇਖੋ ਆਪਣੇ ਪਲੋਈਆਂ ਕੱਚੀਆਂ ਕਰਨ ਵੇਲੇ ਪਹਿਲਾਂ ਆਪਾਂ ਉੱਪਰੋਂ ਤੀਰੇ ਨੂੰ ਕੱਚਾ ਕਰਾਂਗੇ ਇਹਨੂੰ ਵੀ ਆਪਣੀ ਲਾਈਨਿੰਗ ਉੱਪਰ ਨੀਚੇ ਨਾ ਹੋਵੇ, ਢਿੱਲ ਨਾ ਰਹੇ ਇਹਦੇ ਵਿੱਚ ਬਿਲਕੁਲ ਵੀ। ਤੇ ਸਾਈਡਾਂ ਤੋਂ ਇੱਕਦਮ ਆਪਾਂ ਨੇ ਸਾਫ਼ ਕਰ ਲਿਆ। ਦੇਖੋ ਜੇ ਕਈ ਵਾਰ ਲਾਈਨਿੰਗ ਦੇ ਵਿੱਚ ਕੀ ਹੁੰਦੀ ਢਿੱਲ ਆ ਜਾਂਦੀ ਆ, ਤੁਸੀਂ ਨਾ ਹੀ ਤਾਂ ਦੇਖੋ ਜ਼ਿਆਦਾ ਬਾਹਰ ਨੂੰ ਕੱਢਣੀ ਹੈ ਤੇ ਨਾ ਹੀ ਅੰਦਰ ਨੂੰ ਵੀ ਆਪਣਾ ਗੈਪ ਘੱਟ ਜੇ। ਤੁਸੀਂ medium ਹਲਕੀ ਫੁਲਕੀ ਜੇ ਹਲਕੀ ਜਿਹੀ ਢਿੱਲ ਵੀ ਰੱਖਣੀ ਚਾਹੁੰਦੇ ਹੋ ਤਾਂ ਬਰਾਬਰ ਬਰਾਬਰ ਤੁਸੀਂ ਰੱਖ ਸਕਦੇ ਹੋ, ਹਲਕੀ ਜਿਹੀ ਅੰਦਰਲੀ ਸਾਈਡ ਹਲਕੀ ਜਿਹੀ ਬਾਹਰਲੀ ਸਾਈਡ। ਅਸਲ ਤਾਂ ਤੁਸੀਂ ਬਰਾਬਰ ਲਾਈਨਿੰਗ ਨੂੰ ਹੀ ਕਟਿੰਗ ਕਰਿਆ ਕਰੋ। ਹੁਣ ਦੇਖੋ ਮੈਂ ਕੱਚਾ ਕਰੂੰਗੀ ਉੱਪਰ ਤੋਂ ਲੈ ਕੇ ਸੈਂਟਰ ਆ ਜਿਹੜਾ ਪਲੋਈ ਦਾ, ਉਹਨੂੰ ਆਪਾਂ ਇਸ ਤਰ੍ਹਾਂ ਕੱਚਾ ਕਰ ਦਾਂਗੇ ਵੱਡੀ ਸਿਲਾਈ ਦੇ ਨਾਲ। ਇੱਥੋਂ ਆਪਾਂ ਧਾਗਾ ਕੱਟ ਕਰ ਦਾਂਗੇ। ਹੁਣ ਇਸੇ ਤਰ੍ਹਾਂ ਆਪਾਂ ਸਾਈਡ ਤੋਂ ਕੱਚਾ ਕਰਾਂਗੇ। ਦੇਖੋ ਪਲੇਟ ਕੱਚੀ ਕਰਨੀ ਜ਼ਰੂਰੀ ਹੈਗੀ ਕਿਉਂਕਿ ਸਿੰਥੈਟਿਕ ਸੂਟ ਹੁੰਦੇ ਆ ਜਿਹੜੇ ਉਹ ਨਾ ਫਿਰ ਲਾਈਨਿੰਗ ਤੋਂ ਬਾਹਰ ਨਿਕਲ ਜਾਂਦੇ ਹੈਗੇ, ਤੇ ਜਦੋਂ ਆਪਾਂ ਪਲੋਈ ਨੂੰ ਪਾਉਣੇ ਆਗੇ ਕਈ ਵਾਰ ਵਿੱਚ ਨਹੀਂ ਆਉਂਦੀ, ਉਹ ਢਿੱਲ ਰਹਿ ਜਾਂਦੀ ਹੈ ਪਲੋਈ ਦੇ ਵਿੱਚ, ਜਿਹਦੇ ਨਾਲ ਆਪਣੀ ਫਿਟਿੰਗ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਆਹ ਦੇਖੋ ਮੈਂ ਤਿੰਨੇ ਇਸੇ ਤਰੀਕੇ ਨਾਲ ਪਲੋਈਆਂ ਨੂੰ ਕੱਚੀਆਂ ਕਰ ਲਈਆਂ। ਹੁਣ ਇਸੇ ਤਰ੍ਹਾਂ ਮੈਂ ਇੱਧਰਲੀ ਸਾਈਡ ਤੋਂ ਵੀ ਕਰੂੰਗੀ। ਉੱਪਰੋਂ ਤੁਸੀਂ ਇਸ ਤਰ੍ਹਾਂ ਪਕੜ ਕੇ ਜਿਹੜੀ ਢਿੱਲ ਹੋਊਗੀ ਇਸ ਤਰ੍ਹਾਂ ਸਾਫ਼ ਕਰਕੇ ਬਾਹਰ ਕੱਢ ਦੋਗੇ। ਤਾਂ ਮੈਂ ਇਸੇ ਤਰ੍ਹਾਂ ਆਪਾਂ ਇਸ ਸਾਈਡ ਤੋਂ ਕੱਚੀ ਕਰਾਂਗੇ। ਹੁਣ ਆਪਾਂ ਸਾਈਡ ਕਰ ਰਹੇ ਹਾਂ। ਦੇਖੋ ਤੁਸੀਂ ਇਸ ਤਰ੍ਹਾਂ ਬਿਲਕੁਲ ਬਰਾਬਰ ਕਰ ਲੈਣਾ ਸਾਫ਼-ਸਾਫ਼ ਕਰਕੇ।
ਇਸੇ ਤਰ੍ਹਾਂ ਹੀ ਆਪਾਂ ਆਹ ਵਾਲੀ ਨੂੰ ਕੱਚੀ ਕਰ ਦਾਂਗੇ। ਢਿੱਲ ਨਹੀਂ ਰਹਿਣੀ ਚਾਹੀਦੀ ਬਿਲਕੁਲ ਵੀ ਜਦੋਂ ਤੁਸੀਂ ਪਲੇਟ ਨੂੰ ਕੱਚਾ ਕਰ ਰਹੇ ਹੋਗੇ। ਹੁਣ ਦੇਖੋ, ਮੈਂ ਇਸ ਤਰੀਕੇ ਨਾਲ ਇਹਨੂੰ ਕੱਚਾ ਕਰ ਲਿਆ। ਤਾਂ ਤੁਹਾਨੂੰ ਮੈਂ ਹੁਣ ਪਲੇਟ ਬਾਰੇ ਦੱਸ ਰਹੀ ਹਾਂਗੀ ਵੀ ਕਿਸ ਤਰ੍ਹਾਂ ਕਿੰਨੀ ਡੂੰਘਾਈ ਦੇ ਵਿੱਚ ਕਿਹੜੀ ਪਲੇਟ ਕਿੱਥੋਂ ਕਿਵੇਂ ਪਾਉਣੀ ਹੈਗੀ, ਤੁਸੀਂ ਪੂਰੇ ਧਿਆਨ ਨਾਲ ਦੇਖਣਾਗਾ। ਹੁਣ ਦੇਖੋ, ਮੈਂ ਪਹਿਲਾਂ ਲੰਬੀ ਪਲੇਟ ਨੂੰ ਸ਼ੁਰੂ ਕਰੂੰਗੀ, ਤਾਂ ਤੁਸੀਂ ਇਸ ਤਰੀਕੇ ਨਾਲ ਪਲੇਟ ਨੂੰ ਪਕੜ ਲੈਣਾ। ਦੇਖੋ, ਇਸ ਤਰੀਕੇ ਨਾਲ ਫੜ ਲਿਆ, ਇਹਦਾ ਕੋਈ ਚੱਕਰ ਨਹੀਂ, ਤੁਸੀਂ ਉੱਪਰ ਨੀਚੋਂ ਜਿੱਥੋਂ ਵੀ ਸ਼ੁਰੂ ਕਰ ਸਕਦੇ ਹੋਗੇ ਪਲੇਟ ਆਪਾਂ ਨੇ, ਕਿਉਂਕਿ ਬਰਾਬਰ ਬਰਾਬਰ ਇੱਕੋ ਜਿਹੀ ਰੱਖਣੀ ਹੁੰਦੀ ਆ। ਤਾਂ ਮੈਂ ਬਿਲਕੁਲ ਸਿਰੇ ਤੇ ਦੇਖੋ ਇੱਕ ਟਾਂਕਾ ਲਗਾ ਲਿਆ ਪਹਿਲਾਂ। ਤਾਂ ਤੁਸੀਂ ਇਸ ਤਰੀਕੇ ਨਾਲ ਪਲੇਟ ਨੂੰ ਪਕੜੋਗੇ, ਤੁਹਾਡੀ ਆਹ ਫਿੰਗਰ ਦੇ ਨਾਲ, ਮੰਨ ਲਓ ਤੀਸਰੀ ਫਿੰਗਰ ਦੇ ਨਾਲ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚ ਇਹਦੇ ਹੱਥ ਰੱਖ ਲਓਗੇ ਇਸ ਤਰੀਕੇ ਨਾਲ। ਸਹੀ ਤਰੀਕਾ ਤੇ ਸੌਖਾ ਤਰੀਕਾ ਜਿਹੜਾ ਤੁਸੀਂ, ਕਈ ਵਾਰ ਆਪਾਂ ਨੂੰ ਗਲਾਈ ਦਾ ਨਹੀਂ ਪਤਾ ਚੱਲਦਾ, ਕਈ ਵਾਰ ਤਾਂ ਆਪਾਂ ਅੱਗੇ ਤੱਕ ਹੀ ਲੈ ਜਾਂਦੇ ਆਂਗੇ ਜਾਂ ਕਈ ਵਾਰ ਪਿੱਛੇ ਹੀ ਗਲਾਈ ਪਾ ਦਿੰਦੇ ਆਂਗੇ। ਆਪਾਂ ਨੂੰ ਮੰਨ ਲਓ ਸੈਂਟਰ ਦੇ ਵਿੱਚ ਤੁਹਾਡਾ ਨਿਸ਼ਾਨ ਲਾਉਣ ਦੀ ਲੋੜ ਨਹੀਂ ਹੈਗੀ ਵੀ ਆਪਾਂ ਨੇ ਨਿਸ਼ਾਨ ਲਗਾਉਣਾ। ਤੁਸੀਂ ਇਸ ਤਰੀਕੇ ਨਾਲ ਪਲੇਟ ਨੂੰ ਪਕੜੋਗੇ ਤਾਂ ਆਹ ਨਿਸ਼ਾਨ ਆਟੋਮੈਟਿਕਲੀ ਤੁਹਾਡੀ ਫਿੰਗਰ ਉੱਥੇ ਟਿਕ ਜੂਗੀ, ਆਪਣੀ ਗਲਾਈ ਜਿੱਥੇ ਦੇਣੀ ਹੋਊਗੀ। ਇਸ ਤਰੀਕੇ ਨਾਲ ਪਕੜ ਲਈ ਦੇਖੋ। ਤਾਂ ਤੁਸੀਂ ਨੇ ਜਦੋਂ ਸ਼ੁਰੂ ਕਰਨੀ ਆ ਪਲੇਟ, ਤਾਂ ਬਿਲਕੁਲ ਹਲਕਾ ਰੇਬ ਰੇਬ ਕਰਦੇ ਕਰਦੇ ਇੱਥੋਂ ਗਲਾਈ ਦੇ ਕੇ ਉਸੇ ਤਰੀਕੇ ਨਾਲ ਜਿਵੇਂ ਆਪਾਂ ਸ਼ੁਰੂ ਕਰੀ ਹੈ, ਉਸੇ ਤਰੀਕੇ ਨਾਲ ਆਪਾਂ ਨੇ ਪਲੇਟ ਨੂੰ ਖਤਮ ਕਰਨਾਗਾ। ਦੇਖੋ, ਮੈਂ ਹੁਣ ਸ਼ੁਰੂ ਕਰ ਰਹੀ ਹਾਂਗੀ। ਇੱਥੋਂ ਗਲਾਈ ਦੇਤੀ ਜਿੱਥੇ ਆਪਾਂ ਨੇ ਫਿੰਗਰ ਰੱਖੀ ਹੋਈ ਸੀ, ਤਾਂ ਉਸੇ ਤਰੀਕੇ ਨਾਲ ਫਿਰ ਆਪਾਂ ਨੇ ਹਲਕੀ ਹਲਕੀ ਸ਼ੇਪ ਦਿੰਦੇ ਘਟਾਉਂਦੇ ਜਾਣਾਗਾ। ਇਸ ਤਰ੍ਹਾਂ ਨਹੀਂ ਕਰਨਾ ਹੈਗਾ ਵੀ ਆਪਾਂ ਪਲੇਟ ਫਰੰਟ ਤੋਂ ਸ਼ੁਰੂ ਪਾਉਣ ਵੇਲੇ ਮੋਟੀ ਰੱਖ ਦਈਏ ਜਾਂ ਸੈਂਟਰ ਚੋਂ ਪਤਲੀ ਕਰ ਦਈਏ ਜਾਂ ਬਰਾਬਰ ਜੀ ਪਾ ਦਈਏ। ਉਹ ਪਲੇਟ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜਦੋਂ ਵੀ ਤੁਸੀਂ ਪਲੇਟ ਪਾਉਣੀ ਆ ਤਾਂ ਤੁਸੀਂ ਇਸ ਤਰੀਕੇ ਦੀ ਪਲੇਟ ਪਾਉਣੀ ਆ। ਦੇਖੋ, ਐਦਾਂ ਦੀ ਸ਼ੇਪ ਆਉਣੀ ਚਾਹੀਦੀ ਆ ਪਲੇਟ ਦੇ ਵਿੱਚ। ਇਸੇ ਤਰ੍ਹਾਂ ਮੈਂ ਪਲੇਟ ਦੂਸਰੀ ਸ਼ੁਰੂ ਕਰਦੀ ਆ। ਤਾਂ ਇਸ ਤਰ੍ਹਾਂ ਤੁਸੀਂ ਨੇ ਪਕੜ ਲੈਣਾ, ਇਸੇ ਤਰ੍ਹਾਂ ਇਧਰੋਂ। ਤਾਂ ਇਹਦੇ ਸੈਂਟਰ ਦੇ ਵਿੱਚ ਦੇਖੋ ਰੱਖੋਗੇ ਤੁਸੀਂ, ਜਮਾ ਸਿਰੇ ਤੋਂ ਆਪਾਂ ਨੇ ਰੱਖਿਆਗਾ। ਕੋਈ ਪੱਕਾ ਪੁੱਕਾ ਬੈਕ ਕਰਨ ਦੀ ਕੋਈ ਜ਼ਰੂਰਤ ਨਹੀਂ। ਆਪਾਂ ਅੱਗੇ ਪਿੱਛੇ ਕਈ ਵਾਰ ਬੈਕ ਉਹ ਪਲੋਈ ਬੈਠਦੀ ਨਹੀਂ ਹੁੰਦੀ। ਜਦੋਂ ਵੀ ਤੁਸੀਂ ਪਲੇਟ ਸ਼ੁਰੂ ਕਰਨੇ ਹੋ, ਮੰਨ ਲਓ ਬਾਰ-ਬਾਰ ਚਾਹੇ ਉਹਨੂੰ ਨਾ ਕੱਟ ਕਰੋ, ਮਗਰ ਦੀ ਕੋਈ ਕੱਪੜੇ ਤੇ ਚਲਾ ਲਓ ਮਸ਼ੀਨ ਨੂੰ, ਉਹਦੇ ਪਿੱਛੇ ਦੀ ਪਿੱਛੇ ਰੱਖ ਲਓ। ਇਹ ਜਿਹੜੀ ਮੇਰੀ ਮਸ਼ੀਨ ਆ, ਦੇਖੋ ਤੁਸੀਂ ਇਸ ਤਰ੍ਹਾਂ ਕਹੋਗੇ ਵੀ ਆਪ ਕੱਟ ਕਰ ਰਹੇ ਹੋਗੇ, ਇਹ ਆਟੋਮੈਟਿਕ ਹੀ ਕੱਟ ਕਰ ਜਾਂਦੀ ਹੈ ਮੇਰੀ ਮਸ਼ੀਨ। ਜਦੋਂ ਮੈਂ ਇਹਨੂੰ ਆਪਣਾ ਅੱਗੇ ਦੂਸਰੇ ਕੱਪੜੇ ਤੇ ਚੜਾਉਣੀ ਹੈਗੀ, ਤਾਂ ਮੈਂ ਉਸੇ ਤਰ੍ਹਾਂ ਹੀ ਦੇਖੋ ਇਹਨੂੰ ਇਸ ਤਰ੍ਹਾਂ ਕਰੂੰਗੀ ਤੇ ਸੈਂਟਰ ਦੇ ਵਿੱਚ ਰੱਖੂੰ। ਇੱਧਰ ਦੇਖੋ ਕੋਈ ਮਾਰਕ ਨਹੀਂ ਲੱਗਿਆ ਹੋਇਆ ਆਪਣੇ ਕੋਲੇ। ਮੈਂ ਇਸ ਤਰੀਕੇ ਨਾਲ ਪਲੇਟ ਦੇ ਉੱਪਰ ਨਿਸ਼ਾਨ ਲਗਾ ਲੂੰਗੀ। ਉਸੇ ਤਰ੍ਹਾਂ ਆਪਾਂ ਨੇ ਗੁਲਾਈ ਘੁਮਾਉਣੀ ਆ। ਆ ਦੇਖੋ, ਆ ਦੇਖੋ, ਇਹ ਵੀ ਪਲੇਟ ਆਪਣੀ ਉਸੇ ਸ਼ੇਪ ਦੇ ਵਿੱਚ ਪਲੇਟ ਆ ਗਈ। ਤਾਂ ਜਦੋਂ ਵੀ ਤੁਸੀਂ ਕੋਈ ਪਲੇਟ ਪਾਉਣੀ ਆ, ਦੇਖੋ ਮੈਂ ਧਾਗਾ ਤੁਹਾਨੂੰ ਹਲਕਾ ਜਿਹਾ ਅਲੱਗ ਦਾ ਲਗਾ ਕੇ ਦੱਸ ਰਹੀ ਆ ਵੀ ਪ੍ਰੋਪਰ ਤੁਹਾਨੂੰ ਪਲੇਟ ਆ ਜਿਹੜੀ ਉਹ ਨਜ਼ਰ ਆਵੇ। ਬਿਲਕੁਲ ਨਾਲ ਦਾ ਨਹੀਂ ਆਪਣੇ ਲੱਗਿਆ, ਅੰਦਰਲੇ ਕੱਪੜੇ ਦਾ ਤੇ ਲਾਈਨਿੰਗ ਦਾ ਹਲਕਾ ਜਿਹਾ ਫਰਕ ਹੈ ਇਹਨਾਂ ਦਾ, ਤਾਂ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਤੁਹਾਨੂੰ ਜਮਾ ਨਾਰਮਲ ਸਹੀ ਤਰੀਕੇ ਨਾਲ ਪਲੇਟ ਨਜ਼ਰ ਆਊਗੀ। ਤਾਂ ਹੁਣ ਇਸੇ ਤਰ੍ਹਾਂ ਆਪਾਂ ਸਾਈਡ ਪਲੇਟ ਪਾਉਣੀ ਆ, ਇਸੇ ਤਰ੍ਹਾਂ ਆਪਾਂ ਉੱਪਰ ਵਾਲੀ। ਜਦੋਂ ਵੀ ਤੁਸੀਂ ਉੱਪਰ ਵਾਲੀ ਪਲੇਟ ਪਾ ਰਹੇ ਹੋ, ਜੇ ਤੁਹਾਡੀ ਆ ਗਲਾਈ ਦੇ ਵਿੱਚ ਹਲਕਾ ਫੁਲਕਾ ਫਰਕ ਆ, ਪ੍ਰੋਪਰ ਤੋਂ ਗਲਾਈ ਨਹੀਂ ਆਈ, ਤਾਂ ਤੁਸੀਂ ਨੇ ਆਹ ਪਲੇਟ ਜਿਹੜੀ ਹੋਊਗੀ ਮੋਟੇ ਵਿੱਚ ਰੱਖ ਲਿਓ ਹਲਕੀ ਜਿਹੀ, ਤਾਂ ਆਟੋਮੈਟਿਕ ਫਿਟਿੰਗ ਆ ਜਾਊਗੀ। ਤੇ ਜੇ ਤੁਹਾਡੀ ਗਲਾਈ ਸਹੀ ਪਾਈ ਹੋਈ ਹੈ ਤਾਂ ਤੁਸੀਂ medium ਸਾਈਜ਼ ਜਿਵੇਂ ਆਪਾਂ ਪਲੇਟਾਂ ਨੂੰ ਪਾਉਣਾ ਹੁੰਦਾ ਉਸੇ ਤਰੀਕੇ ਨਾਲ ਇਹਦੀ ਪਲੇਟ ਪਾਉਂਗੇ। ਹੁਣ ਦੇਖੋ ਮੈਂ ਇਸ ਤਰੀਕੇ ਨਾਲ ਪਲੇਟ ਪਕੜ ਲੂੰਗੀ। ਤਾਂ ਜੇ ਆਪਣੀ ਕਈ ਵਾਰ ਕੱਚੀ ਹੈਗੀ, ਉਹ ਖਿੱਚੀ ਜਾਂਦੀ ਹੈ, ਤਾਂ ਤੁਸੀਂ ਇਸ ਤਰ੍ਹਾਂ ਕਰਕੇ ਉਹਨੂੰ ਤੋੜ ਲੈਣਾ, ਮੰਨ ਲਓ ਸੈਂਟਰ ਦੇ ਵਿੱਚ ਉਹ ਟੁੱਟ ਜੂਗੀ।
ਤਾਂ ਮੈਂ ਦੇਖੋ ਇੱਥੋਂ ਪਕੜੂੰਗੀ ਤਾਂ ਆਹ ਆਪਣੀ ਚੁੰਝ ਹੋ ਜੂਗੀ। ਤਾਂ ਇਹਨੂੰ ਪਲੇਟ ਨੂੰ ਇੱਥੋਂ ਸ਼ੁਰੂ ਕਰਕੇ ਮੈਂ ਉੱਪਰ ਜਾ ਕੇ ਇਹਨੂੰ ਖਤਮ ਕਰ ਦੂੰਗੀ। ਜਿਵੇਂ ਤੁਹਾਨੂੰ ਸਹੀ ਲੱਗਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਪਲੇਟ ਉੱਪਰੋਂ ਪਾ ਕੇ ਲੈ ਕੇ ਆਉਣੀ ਸੀ ਜਾਂ ਨੀਚੇ ਤੋਂ ਪਾ ਕੇ ਆਉਣੀ ਸੀ। ਤੁਹਾਡੀ ਪਲੇਟ ਆ ਜਿਹੜੀ ਉਹਦੀ ਸ਼ੇਪ ਸਹੀ ਬਣਨੀ ਚਾਹੀਦੀ ਹੈ। ਤੁਸੀਂ ਜਿਹੜੀ ਸਾਈਡ ਤੋਂ ਮਰਜ਼ੀ ਪਾ ਰਹੇ ਹੋ, ਚਾਹੇ ਉੱਪਰ ਤੋਂ ਲੈ ਕੇ ਨੀਚੇ ਤੱਕ ਜਾ ਰਹੇ ਹੋਗੇ, ਚਾਹੇ ਨੀਚੇ ਤੋਂ ਉੱਪਰ ਵੱਲ ਨੂੰ ਜਾ ਰਹੇ ਹੋਗੇ। ਇਹ ਸੀ ਆਪਣੀ ਉੱਪਰ ਵਾਲੀ ਪਲੇਟ। ਦੇਖੋ ਇੱਧਰੋਂ ਤੁਹਾਨੂੰ ਬਿਲਕੁਲ ਵੀ ਪ੍ਰੈਸ ਮਾਰਨ ਦੀ ਜ਼ਰੂਰਤ ਨਹੀਂ ਹੋਊਗੀ, ਬਿਲਕੁਲ ਸਾਫ਼ ਪਲੇਟ ਪਈ ਆ। ਦੇਖੋ ਬਿਲਕੁਲ ਰੇਬ ਦੇ ਵਿੱਚ ਰੱਖੀ ਹੋਈ ਹੈ ਜੀ ਤੁਹਾਡੀ ਪਲੇਟ। ਹੁਣ ਇਸੇ ਤਰੀਕੇ ਨਾਲ ਮੈਂ ਸਾਈਡ ਪਲੇਟ ਪਾਉਂਗੀ। ਜਿਹੜੀ ਸਾਈਡ ਪਲੇਟ ਹੁੰਦੀ ਆ ਇਹ ਦੇਖੋ ਜ਼ਿਆਦਾ ਬਰੀਕ ਨਹੀਂ ਪਾਉਣੀ ਆਪਾਂ ਨੇ, ਇਸ ਤਰ੍ਹਾਂ ਨਹੀਂ ਕਰਨਾ ਵੀ ਨਿਸ਼ਾਨੀ ਕਰਨੀ ਆ, ਤੇ ਨਾ ਹੀ ਆਪਾਂ ਨੇ ਜ਼ਿਆਦਾ ਮੋਟੀ ਪਲੇਟ ਪਾਉਣੀ ਆ। ਪਲੇਟ ਦੀ ਫਿਟਿੰਗ ਆਪਣੀ ਆ ਤੇ ਆਹ ਚੀਜ਼ ਨਾ ਆਉਣੀ ਆ, ਇਹ ਆਪਾਂ ਨੇ ਵੈਸੀ ਪਲੇਟ ਪਾਉਣੇ। ਤਾਂ ਦੇਖੋ ਆਪਾਂ ਸਾਰੀਆਂ ਪਾਉਣੇ ਆ, ਵਧੀਆ ਲੱਗਦੀਆਂ ਦੇਖਣ ਦੇ ਵਿੱਚ। ਜਿਹੜੀ ਮੇਨ ਫਿਟਿੰਗ ਹੁੰਦੀ ਆ ਉੱਪਰ ਵਾਲੀ ਪਲੇਟ ਤੇ ਲੰਬੀਆਂ ਪਲੇਟਾਂ ਦੇ ਨਾਲ ਹੀ ਆਉਂਦੀ ਹੈਗੀ। ਤਾਂ ਇਸੇ ਤਰੀਕੇ ਨਾਲ ਮੈਂ ਦੇਖੋ ਇਹਨੂੰ ਵੀ ਤੋੜ ਦੂੰਗੀ ਜੇ ਆਪਣੀ ਖਿੱਚੀ ਜਾਂਦੀ ਹੈ, ਕਈ ਵਾਰ ਸਿਲਾਈ ਵੱਡੀ ਕਰੀ ਹੁੰਦੀ ਹੈਗੀ। ਤਾਂ ਇੱਥੋਂ ਪਕੜ ਕੇ ਦੇਖੋ ਤੁਸੀਂ ਦੇਖਣਾ ਵੀ ਇਹ ਕਿੰਨੀ ਕੁ ਪਲੇਟ ਮੋਟੀ ਰੱਖਣੀ ਹੈਗੀ, ਜ਼ਿਆਦਾ ਵੀ ਨਹੀਂ ਮੋਟੀ ਰੱਖਣੀ ਤੇ ਆਪਾਂ ਨੇ ਪਤਲੀ ਵੀ ਨਹੀਂ ਰੱਖਣੀ ਹੈਗੀ, ਬਿਲਕੁਲ ਨਾਰਮਲ ਸਾਈਜ਼ ਦੇ ਵਿੱਚ ਪਲੇਟ ਰੱਖਣੀ ਹੈ। ਆ ਦੇਖੋ ਇਹਦਾ ਆਹ ਸ਼ੇਪ ਹੋਣੀ ਚਾਹੀਦੀ ਹੈ ਪਲੇਟ ਦੀ। ਅੱਗੇ ਤੋਂ ਆਪਾਂ ਨੇ ਰੇਬ ਕਰੀ ਹੈ ਬਿਲਕੁਲ ਪਤਲੇ ਦੇ ਵਿੱਚ, ਫਿਰ ਆਪਾਂ ਇੰਨੀ ਮੋਟਾਈ ਦੇਣੀ ਹੈ ਬਸ। ਹੁਣ ਇਸੇ ਤਰੀਕੇ ਨਾਲ ਆਪਾਂ ਉੱਪਰ ਵਾਲੀ ਦੂਸਰੀ ਆ ਦੇਖੋ ਇਸੇ ਤਰੀਕੇ ਨਾਲ ਆਪਣੀ ਆਹ ਵਾਲੀ ਪਲੇਟ ਪਈ ਹੈਗੀ। ਹੁਣ ਆਪਾਂ ਨੇ ਇਸੇ ਤਰ੍ਹਾਂ ਆਪਾਂ ਨੇ ਸਾਈਡ ਪਲੇਟ ਇਹ ਪਾਉਣੀ, ਇਹਨੂੰ ਵੀ ਆਪਾਂ ਨੇ ਤੋੜ ਲਿਆ ਇਸ ਤਰ੍ਹਾਂ। ਆ ਦੇਖੋ ਇਹੀ ਸ਼ੇਪ ਆਪਾਂ ਨੇ ਇਸ ਪਲੇਟ ਦੀ ਪਾਈ ਆ। ਹਾਂਜੀ ਜੀ, ਦੇਖੋ ਆਪਣੇ ਪਲੇਟਾਂ ਤੇ ਹੀ ਡਿਪੈਂਡ ਕਰਦਾ ਫਿਟਿੰਗ ਦੇ। ਜੇ ਤੁਹਾਡੀ ਪਲੇਟ ਸਹੀ ਪਾਈ ਹੋਊਗੀ ਤਾਂ ਫਿਟਿੰਗ ਆਟੋਮੈਟਿਕ ਹੀ ਸਹੀ ਆਊਗੀ। ਕਈ ਵਾਰ ਪਲੇਟ ਤੁਸੀਂ ਉੱਪਰੋਂ ਨੀਚੋਂ ਮੋਟੀ ਪਤਲੀ ਕਰ ਦਿੰਦੇ ਹੋ ਜਾਂ ਬਿਲਕੁਲ ਵੀ ਇਹਦੇ ਵਿੱਚ ਮਾਰਜਨ ਨਹੀਂ ਦਿੰਦੇ, ਤਾਂ ਉਹਦੇ ਨਾਲ ਤੁਹਾਡੀ ਸ਼ਰਟ ਦੀ ਫਿਟਿੰਗ ਦੇ ਵਿੱਚ ਪ੍ਰੋਬਲਮ ਜ਼ਰੂਰ ਆਊਗੀ। ਜਦੋਂ ਵੀ ਤੁਸੀਂ ਪਲੇਟ ਪਾਉਣੀ ਆ ਤਾਂ ਇਸ ਤਰੀਕੇ ਨਾਲ ਗੋਲਾਈ ਦੇ ਵਿੱਚ ਤੇ ਸਾਈਡਾਂ ਤੋਂ ਰੇਬ ਕਰਕੇ ਹੀ ਪਲੇਟਾਂ ਪਾਉਣੀਆਂ ਨੇ। ਹਾਂਜੀ ਦੇਖੋ ਇਹ ਆਪਾਂ ਨੇ ਪਲੇਟਾਂ ਪਾ ਲਈਆਂ ਇੱਧਰਲੀ ਸਾਈਡ ਤੋਂ। ਜਿਹੜੇ ਆਪਣੇ ਧਾਗੇ ਵਗੈਰਾ ਹੁੰਦੇ ਆ, ਦੇਖੋ ਆਪਾਂ ਨੇ ਫਿਨਿਸ਼ਿੰਗ ਜ਼ਰੂਰ ਕਰਨੀ ਹੁੰਦੀ ਹੈਗੀ, ਤਾਂ ਆਪਾਂ ਨੇ ਧਾਗੇ ਵਗੈਰਾ ਕੱਟ ਦੇਣੇ ਆ ਕਿਉਂਕਿ ਆਪਣੇ ਕੱਚਾ ਕਰਿਆ ਹੋਇਆ ਸੀ ਜਿਹੜੇ ਉਹਨਾਂ ਦੇ ਧਾਗੇ ਨੇਗੇ, ਤੇ ਇਹ ਕਟਿੰਗ ਕਰਕੇ ਕਈ ਵਾਰ ਖਿੱਚੀ ਜਾਂਦੀ ਹੈ ਤਾਂ ਆਪਣੀ ਪਲੇਟ ਨਿਕਲ ਸਕਦੀ ਹੈਗੀ। ਹੁਣ ਤੁਹਾਨੂੰ ਆਪਾਂ ਇਹਦਾ ਸਿੱਧਾ ਪਾਸਾ ਦਿਖਾਵਾਂਗੇ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਦੇਖੋ ਇਹਦੀ ਆ ਦੇਖੋ ਜਿਹੜਾ ਆਪਾਂ ਨੇ ਕੱਚਾ ਕਰਿਆ ਸੀ ਤਾਂ ਜਿਹੜੇ ਧਾਗੇ ਹੋਣਗੇ ਆਪਾਂ ਇਹਨੂੰ ਇਸ ਤਰ੍ਹਾਂ ਕੱਚੀ ਨੂੰ ਕੱਢ ਦਾਂਗੇ, ਵਿੱਚੋਂ ਖਿੱਚ ਦੋਗੇ ਤੁਸੀਂ। ਦੇਖੋ ਆ ਦੇਖੋ।
ਕੋਈ ਵੀ ਤੁਹਾਡੀ ਪਲੇਟ ਇਹਦੇ ਨਾਲ ਖਿੱਚੀ ਨਹੀਂ ਜਾਊਗੀ ਜਦੋਂ ਤੁਸੀਂ ਕੱਚਾ, ਕਿਉਂਕਿ ਆਪਾਂ ਨੇ ਵੱਡੀ ਸਿਲਾਈ ਕਰਕੇ ਹੀ ਇਹਦੀਆਂ ਪਲੇਟਾਂ ਨੂੰ ਕੱਚਾ ਕੀਤਾ ਸੀਗਾ। ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਧਾਗੇ ਨੂੰ ਕੀ ਕਰਨਾ, ਖਿੱਚ ਦੇਣਾ। ਦੇਖੋ ਹਾਂਜੀ, ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ ਆ ਪਲੇਟਾਂ ਦੇ ਵਿੱਚ। ਬਿਲਕੁਲ ਵੀ ਆਪਾਂ ਨੇ ਕੋਈ ਤੇ ਪ੍ਰੈਸ ਵਗੈਰਾ ਕੁਝ ਨਹੀਂ ਕੀਤੀ ਹੈਗੀ ਤੇ ਬਿਲਕੁਲ ਦੇਖੋ ਨਾਰਮਲ ਪਲੇਟਾਂ ਪਈਆਂ ਨੇ ਆਪਣੀਆਂ। ਜੇ ਤੁਸੀਂ ਤੇ ਪਲੇਟ ਨੂੰ ਸ਼ੁਰੂ ਕਰਨ ਵੇਲੇ ਤਿਰਛੀ ਰੱਖੋਗੇ ਤਾਂ ਤੁਹਾਡੀ ਇੱਦਾਂ ਦੀ ਸਫਾਈ ਆਊਗੀ। ਦੇਖੋ ਦੋਨੇ ਸਾਈਡ ਤੋਂ ਆਪਾਂ ਪਲੇਟਾਂ ਦਿਖਾ ਰਹੇ ਹਾਂ, ਬਹੁਤ ਸੋਹਣੀ ਫਿਨਿਸ਼ਿੰਗ ਦੇ ਵਿੱਚ ਪਲੇਟਾਂ ਪਾਈਆਂ ਨੇ ਆਪਾਂ ਨੇ। ਦੇਖੋ ਆਪਾਂ ਨੇ ਜਿਹੜੀ ਪੱਟੀ ਲਗਾਈ ਸੀ ਉਹ ਪੱਟੀ ਆਹ ਸੀ। ਹੁਣ ਜਦੋਂ ਤੁਹਾਡੀ ਸ਼ਰਟ ਪਹਿਨੀ ਹੋਊਗੀ ਤਾਂ ਇਹ ਪੱਟੀ ਇੱਧਰ ਉੱਧਰ ਨਹੀਂ ਜਾਊਗੀ। ਦੇਖੋ ਕਿਉਂਕਿ ਆਪਾਂ ਨੇ ਕਿਹੜਾ ਲਾਈਨਿੰਗ ਦੇ ਵਿੱਚ ਤਾਂ ਫਿਕਸ ਕਰੀ ਨਹੀਂ ਹੈਗੀ, ਆਪਣੀ ਲਾਈਨਿੰਗ ਐਕਸਟਰਾ ਪਈ ਆ ਤੇ ਆਹ ਕੱਪੜਾ ਉੱਪਰ ਵਾਲਾ ਗਾ। ਜੇ ਤੁਸੀਂ ਕਈ ਵਾਰ ਵਿੱਚ ਐਦਾਂ ਵਿੱਚ ਫਿਕਸ ਕਰ ਦੋਗੇ, ਮੰਨ ਲਓ ਪਲੇਟਾਂ ਪਾ ਕੇ ਪੱਟੀ ਨੂੰ ਲਗਾਓਗੇ ਤਾਂ ਤੁਹਾਡੀ ਪਲੇਟ ਪਹਿਨੇ ਹੋਏ ਕਮੀਜ਼ ਤੋਂ ਇਸ ਤਰ੍ਹਾਂ ਇੱਧਰ ਉੱਧਰ ਖਿੱਚੀ ਜਾਊਗੀ। ਤੁਸੀਂ ਇਹ ਮੇਨ ਚੀਜ਼ਾਂ ਦਾ ਧਿਆਨ ਰੱਖਣਾ। ਜੇ ਨੀਚੇ ਨੂੰ ਪੱਟੀ ਵਗੈਰਾ ਲਗਾ ਰਹੇ ਹੋ ਤਾਂ ਤੁਸੀਂ ਨੇ ਪੱਟੀ ਹਮੇਸ਼ਾ ਵਾਸਤੇ ਪਹਿਲਾਂ ਹੀ ਕੱਪੜੇ ਤੇ ਫਿਕਸ ਕਰਿਆ ਕਰੋ, ਜਿਹਦੇ ਨਾਲ ਫਿਨਿਸ਼ਿੰਗ ਅੱਛੀ ਆਉਂਦੀ ਹੈਗੀ। ਹਾਂਜੀ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪਲੇਟਾਂ ਬਾਰੇ ਪੂਰੀ ਗਹਿਰਾਈ ਦੇ ਨਾਲ ਦੱਸਿਆਗਾ, ਪੂਰੇ ਸਹੀ ਤਰੀਕੇ ਨਾਲ ਦੱਸਿਆਗਾ ਵੀ ਕਿਸ ਤਰ੍ਹਾਂ ਤੁਸੀਂ ਉਹਦੀ ਪਲੇਟ ਪਾਉਣੀ ਆ, ਕਿੰਨੀ ਮੋਟੀ ਪਲੇਟ ਰੱਖਣੀ ਆ, ਉੱਪਰ ਨੀਚੇ ਵਾਲੀਆਂ ਪਲੇਟਾਂ ਬਾਰੇ ਪੂਰੀ ਡਿਟੇਲ ਦਿੱਤੀ ਆ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਵੀ ਕਿੱਦਾਂ ਦੀ ਲੱਗੀ।